ਧੰਨਵਾਦ ਜੀ ਤੁਹਾਨੂੰ ਤੇ ਰੇਡੀਓ ਸੀਸ ਦੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਆਪਾਂ ਪਹਿਲਾਂ ਹੀ ਹੁਣੇ ਰਾਜ ਕਾਕੜਾ ਉਹਨਾਂ ਦੇ ਬੋਲ ਸਾਂਝੇ ਕਰਕੇ ਹਟੇ ਆ। ਸੋ ਆਜ਼ਾਦੀ ਦੀ ਚੰਗੀ ਤਰ੍ਹਾਂ ਵਿਆਖਿਆ ਉਹਨਾਂ ਨੇ ਕੀਤੀ ਆ। ਉਹ ਤੋਂ ਬਾਅਦ ਜਿਨ੍ਹਾਂ ਨੂੰ ਕਹਿੰਦੇ ਹੈਗੀ ਆ ਭਾਈ, ਉਹਨਾਂ ਨੂੰ ਮੁਬਾਰਕਬਾਦ ਆ। ਬਾਕੀ ਜੋ ਕੁਝ ਉੱਥੇ ਹੋ ਰਿਹਾ, ਜੋ ਚੱਲੀ ਜਾਂਦਾ, ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਪਰ ਫਿਰ ਵੀ ਅਸੀਂ ਕਿਹਾ ਵੀ ਭਾਈ ਅੰਗਰੇਜ਼ਾਂ ਦੀ ਗੁਲਾਮੀ ਤੋਂ ਛੁਟਕਾਰਾ ਮਿਲਿਆ ਪੰਦਰਾਂ ਅਗਸਤ ਆ, ਭਾਈ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਪ੍ਰਧਾਨ ਸਾਹਿਬ।
ਆ ਬਿਲਕੁਲ ਭਿੰਦਰ ਜੀ, ਜੋ ਚੌਦਾਂ ਅਗਸਤ ਦੀ ਗੱਲ ਕਰੀਏ ਸੋ ਪਾਕਿਸਤਾਨ ਦਾ ਆਜ਼ਾਦੀ ਦਿਹਾੜਾ, ਪੰਦਰਾਂ ਅਗਸਤ ਭਾਰਤ ਦਾ ਆਜ਼ਾਦੀ ਦਿਹਾੜਾ।
ਜੀ,
ਸੋ ਦੋਵਾਂ ਮੁਲਕਾਂ ਦੇ ਬਸ਼ਿੰਦੇ ਜੋ ਸਾਨੂੰ ਪ੍ਰੋਗਰਾਮ ਨੂੰ ਸੁਣ ਰਹੇ ਨੇ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਦੂਜੇ ਪਾਸੇ ਜਿਵੇਂ ਇਹ ਤੁਸੀਂ ਗੱਲ ਕੀਤੀ ਹੈ ਪੰਜਾਬ ਦਾ ਬੰਗਾਲ ਦਾ ਜਿਸ ਢੰਗ ਨਾਲ ਬਟਵਾਰਾ ਹੋਇਆ ਸਭ ਤੋਂ ਵੱਧ ਮਾਰ ਪੰਜਾਬ ਨੇ ਤੇ ਬੰਗਾਲ ਨੇ ਉਸ ਸਮੇਂ ਝੱਲੀ ਸੀ।
ਜੀ,
ਸੋ ਮਿਲੀਅਨ ਦੇ ਕਰੀਬ ਜਿਹੜੇ ਲੋਕ ਨੇ ਦੋਵਾਂ ਪਾਸਿਆਂ ਦੇ, ਚਾਹੇ ਉਹ ਸਿੱਖ ਸਨ, ਹਿੰਦੂ ਸਨ, ਮੁਸਲਮਾਨ ਸਨ, ਸੋ ਉਹਨਾਂ ਦੀ ਕਤਲੋ ਗਾਰਤ ਉਸ ਸਮੇਂ ਹੋਈ ਹੈ। ਸੋ ਬਹੁਤ ਵੱਡਾ ਇੱਕ ਦੁਖਾਂਤ ਵੀ ਨਾਲ ਵਾਪਰਿਆ। ਸੋ ਉਸ ਦੁਖਾਂਤ ਨੂੰ ਜਿਸ ਢੰਗ ਨਾਲ ਯਾਦ ਕਰਨਾ ਚਾਹੀਦਾ ਸੀ, ਜਿਸ ਢੰਗ ਨਾਲ ਉਸ ਚੀਜ਼ ਨੂੰ ਇਹ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਬਸਣ ਵਾਲੇ ਵਸਿੰਦੇ ਨੇ, ਸੋ ਉਹਨਾਂ ਨੂੰ ਕੋਈ ਸਬਕ ਸਿੱਖਣਾ ਚਾਹੀਦਾ ਸੀਗਾ, ਸੋ ਉਹ ਨਹੀਂ ਸਿੱਖਿਆ ਗਿਆ। ਸੋ ਉਹੀ ਜਿਹੜੀ ਨਫ਼ਰਤ ਹੈ, ਉਹੀ ਜਿਹੜੀ ਧਰਮਾਂ ਦੇ ਨਾਂ ਤੇ ਜਿਹੜੀ ਵੰਡਣ ਦੀਆਂ ਗੱਲਾਂ ਬਾਤਾਂ ਨੇ। ਸੋ ਈਵਨ ਕਿ ਅਸੀਂ ਚਾਹੇ ਪਾਕਿਸਤਾਨ ਨੂੰ, ਚਾਹੇ ਬੰਗਲਾਦੇਸ਼ ਨੂੰ, ਚਾਹੇ ਭਾਰਤ ਨੂੰ ਛੱਡ ਕੇ ਇੱਥੇ ਆ ਗਏ ਆ, ਪਰ ਉਹ ਜਿਹੜੀ ਨਫ਼ਰਤ ਹੈ ਸਾਡੇ ਦਿਲਾਂ ਦੇ ਵਿੱਚ ਇੱਥੋਂ ਵੀ ਨਹੀਂ ਨਿਕਲੀ। ਤੁਸੀਂ ਉਸ ਚੀਜ਼ ਦਾ ਸੇਕ ਜਿਹੜਾ ਆ, ਜੋ ਬਟਵਾਰੇ ਦੇ ਸਮੇਂ 'ਚ ਸੇਕ ਲੋਕਾਂ ਨੇ ਝੱਲਿਆ, ਤੁਸੀਂ ਅੱਜ ਵੀ ਇੱਥੇ ਜਿਸ ਢੰਗ ਦੀ ਪੋਲਿਟਿਕਸ ਹੁੰਦੀ ਹੈ, ਜਿਸ ਢੰਗ ਦੇ ਨਾਲ ਧਰਮਾਂ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਵੰਡਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਉਹ ਸੇਕ ਤੁਸੀਂ ਕੈਨੇਡਾ ਬੈਠ ਕੇ ਵੀ ਝੱਲ ਸਕਦੇ ਹੋ।
ਜੀ, ਜੀ,
ਸੋਚਣਾ ਤਾਂ ਇਹ ਚਾਹੀਦਾ, ਸਬਕ ਲੈ ਕੇ ਇੱਕ ਅੱਗੇ ਵੱਲ ਵਧਣਾ ਚਾਹੀਦਾ। ਜੇਕਰ ਅਸੀਂ ਉਹਨਾਂ ਪਿਛਲੀਆਂ ਗੱਲਾਂ ਚੋਂ ਨਹੀਂ ਨਿਕਲਦੇ ਤਾਂ ਜੋ ਕੁਛ ਉੱਥੇ ਹੁੰਦਾ ਆਇਆ, ਸੋ ਉਹੀ ਕੁਛ ਅਸੀਂ ਇੱਥੇ ਵੀ ਦੇਖਾਂਗੇ ਤਾਂ ਦੇਖ ਵੀ ਰਹੇ ਹਾਂ।
ਜੀ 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 ਬਹੁਤ ਵਧੀਆ ਢੰਗ ਨਾਲ ਤੁਸੀਂ ਵਿਆਖਿਆ ਕੀਤੀ ਪ੍ਰਧਾਨ ਸਾਹਿਬ। ਲਓ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਪੀ ਆਰ ਹੋਮ ਸਪਲਾਈਜ਼ ਨੌਂ ਜ਼ੀਰੋ ਪੰਜ ਚਾਰ ਸੌ ਇਕਾਹਠ ਅਠੱਤੀ ਅਠਾਸੀ, ਨਾਨਕ ਇਲੈਕਟ੍ਰੀਕਲ ਛੇ ਸੌ ਸੰਤਾਲੀ ਛੇ ਸੌ ਉਨੱਤੀ ਚੌਂਤੀ ਸੌ, ਐਚ ਡੀ ਕਿਚਨ ਗੁਰਪਾਲ ਸਿੰਘ ਹੋਰੀ ਛੇ ਸੌ ਸੰਤਾਲੀ ਅੱਠ ਸੌ ਚੁਰਾਨਵੇਂ ਛਿਆਲੀ ਸੰਤਾਲੀ, ਹੋਮ ਲਾਈਫ ਸਿਲਵਰ ਸਿਟੀ ਨੌਂ ਸੌ ਪੰਜ ਨੌਂ ਸੌ ਤੇਰਾਂ ਪਚਾਸੀ ਸੌ, ਐਮ ਡੀ ਟਰੱਕ ਅਕੈਡਮੀ ਛੇ ਸੌ ਉਨਤਾਲੀ ਪੰਜ ਸੌ ਬਿਆਲੀ ਅਠਾਸੀ ਇਕਤਾਲੀ, ਐਸ ਐਮ ਐਸ ਲੌਜਿਸਟਿਕਸ ਛੇ ਸੌ ਸੰਤਾਲੀ ਪੰਜ ਸੌ ਵੀਹ ਉੱਨੀ, ਮੈਟਰੋ ਕਾਊਂਟਰ ਟਾਪਸ ਛੇ ਸੌ ਸੰਤਾਲੀ ਪੰਜ ਸੌ ਤੇਤੀ ਵੀਹ ਚੁਰਾਸੀ, ਹਿੰਮਤ ਪੇਂਟਿੰਗ ਤੇ ਜਰੂਰ ਇਹਨਾਂ ਦੀ ਵੀ ਬਹੁਤ ਵੱਡੀ ਟੀਮ ਹੈ ਪੇਂਟਿੰਗ ਦੀ, ਛੇ ਸੌ ਸੰਤਾਲੀ ਚਾਰ ਸੌ ਪਚਾਸੀ ਬਾਹਠ, ਸਬਜ਼ੀ ਮੰਡੀ ਕੈਸ਼ ਐਂਡ ਕੈਰੀ ਨੌਂ ਸੌ ਪੰਜ ਚਾਰ ਸੌ ਪੰਜਾਹ ਚੌਂਤੀ ਸੌ, ਨਵਰੀਤ ਕੌਰ ਸਿੱਧੂ ਕਾਰਾਂ ਦੀ ਸਸਤੀ ਇੰਸ਼ੋਰੈਂਸ ਲਈ ਛੇ ਸੌ ਸੰਤਾਲੀ ਦੋ ਸੌ ਤਿੰਨ ਜ਼ੀਰੋ ਜ਼ੀਰੋ ਛੱਬੀ, ਜੌਹਲ ਲੀਗਲ ਸਰਵਿਸਿਜ਼ ਤੁਹਾਡੇ ਹਰ ਕਲੇਮ ਨੂੰ ਵਧੀਆ ਢੰਗ ਦੇ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਨੇ, ਦਬਾਉਂਦੇ ਨੇ। ਬੱਤੀ ਸਾਲ ਦਾ ਤਜਰਬਾ। ਜੌਹਰ ਲੀਗਲ ਸਰਵਿਸਿਜ਼, ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਜ਼ੀਰੋ ਜ਼ੀਰੋ ਦੋ ਪੰਜ। Our home appliances, brand new dent ਵਾਲੇ ਤੇ ਓਪਨ ਬਾਕਸ ਤੁਹਾਨੂੰ ਅਪਲਾਈਐਂਸਸ ਚਾਹੀਦੇ ਨੇ, ਪੂਰੇ ਕੈਨੇਡਾ 'ਚ ਸਭ ਤੋਂ ਸਸਤੇ ਅਪਲਾਈਐਂਸਸ ਆਵਰ ਹੋਮ ਅਪਲਾਈਐਂਸਸ, ਚਾਰ ਇੱਕ ਛੇ ਪੰਜ ਇੱਕ ਪੰਜ ਤਿੰਨ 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 ਚਾਰ। ਬ੍ਰੈਮ ਸਿਟੀ ਲੌਜਿਸਟਿਕਸ, ਛੇ ਚਾਰ ਸੱਤ ਨੌਂ ਛੇ ਦੋ ਅੱਠ ਅਠਾਸੀ ਗਿਆਰਾਂ। ਜੀ ਐਂਡ ਜੀ ਆਈ ਡਾਕਟਰ, ਨੌਂ ਜ਼ੀਰੋ ਪੰਜ ਚਾਰ ਨੌਂ ਸੱਤ ਇੱਕ ਪੰਜ ਗਿਆਰਾਂ। ਪਾਪੂਲਰ ਪੀਜ਼ਾ, ਨੌਂ ਜ਼ੀਰੋ ਪੰਜ ਅੱਠ ਚੌਂ ਚਾਰ ਚਾਰ ਦੋ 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 ਦੋ। ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ, ਵਧੀਆ ਬੈਂਕੁਏਟ ਹਾਲ ਫੁੱਲੀ ਰੈਨੋਵੇਟ ਕੀਤਾ ਹੋਇਆ ਸਵੀਟ ਮਹਿਲ ਵਾਲਿਆਂ ਦਾ, ਚਾਰ ਇੱਕ ਛੇ ਛੇ ਉਣਾਸੀ ਇਕਾਨਵੇਂ ਇਕਾਨਵੇਂ। ਅਮਨ ਟਰੈਵਲ, ਪੰਦਰਾਂ ਸੌ ਪੱਚੀ ਡਾਲਰ ਦੇ ਵਿੱਚ ਰਿਟਰਨ ਟਿਕਟ ਟੋਰਾਂਟੋ ਤੋਂ ਦਿੱਲੀ, ਦਿੱਲੀ ਤੋਂ ਟੋਰਾਂਟੋ, ਨੌਂ ਜ਼ੀਰੋ ਪੰਜ ਸੱਤ ਛੇ ਛੇ ਪੈਂਤੀ ਪੈਂਤੀ। ਔਰ ਬੀਐਸ ਕੰਕਰੀਟ ਤੋਂ ਸਾਬੀ ਬਾਜਵਾ, ਛੇ ਚਾਰ ਸੱਤ ਪੰਜ ਦੋ ਅੱਠ ਇਕੱਤੀ ਸੌ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕਰ ਲਿਓ। ਹਾਰਡਵੁੱਡ ਜਾਇੰਟ, ਕੈਨੇਡਾ 'ਚ ਪੰਜਾਬੀਆਂ ਦੇ ਸਭ ਤੋਂ ਵੱਡੇ ਸਟੋਰ ਹਾਰਡਵੁੱਡ, ਲੈਮੀਨੇਟ ਤੇ ਵਾਈਨਲ ਦੇ, ਛੇ ਚਾਰ ਇੱਕ ਛੇ ਸੱਤ ਛੇ ਅਠਾਹਠ ਬਾਈ ਸੌ। ਪੀਅਰਸਨ ਡਕਟ ਕਲੀਨਿੰਗ, ਛੇ ਚਾਰ ਸੱਤ ਚਾਰ ਨੌਂ ਨੌਂ ਪਚਵੰਜਾ ਸੌ। ਔਰ ਰੈਵ ਰਾਏ ਹੋਰੀ, ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਚਾਹੁੰਦੇ ਹੋ, ਚਾਰ ਸੌ ਸੈਂਤੀ ਤਿੰਨ ਸੌ ਉਨਤਾਲੀ ਸਤਾਰਾਂ ਸੌ। ਸੋ ਇਹਨਾਂ ਦੇ ਸਭ ਦੇ ਸਹਿਯੋਗ ਦੇ ਨਾਲ ਪੇਸ਼ ਹੈ ਜਿਹੜੀਆਂ ਮੁੱਖ ਮੁੱਖ ਖਬਰਾਂ। ਰਣ ਸਾਹਿਬ, ਪਲਦੇ ਹਾਂ ਪਹਿਲੀ ਖਬਰ ਦੇ ਵੱਲ। ਸੋ ਅਮਰੀਕਾ ਦੇ ਵਿੱਚ ਮਹਿੰਗਾਈ ਦਰ, ਜਿਹੜੀ ਖਬਰ ਸਾਹਮਣੇ ਆ ਰਹੀ ਹੈ ਵੀ ਪਿਛਲੇ ਤਿੰਨ ਸਾਲਾਂ 'ਚ ਸਭ ਤੋਂ ਹੇਠਲੇ ਪੱਧਰ ਤੇ ਹੈ, ਵਿਆਜ ਦਰ ਘੱਟ ਹੋਣ ਦੀ ਸੰਭਾਵਨਾ ਵਧੀ। ਕੀ ਖਬਰ ਹੈ ਬਦਨ ਸਾਹਿਬ?
ਆ ਦੇਖੋ ਭਿੰਦਰ ਜੀ, ਜੋ ਮਹਿੰਗਾਈ ਦਾ ਮੁੱਦਾ ਆ, ਸੋ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਮੁੱਦਾ ਉਹ ਇੱਕੋ ਜਿਹੀ ਅਹਿਮੀਅਤ ਰੱਖਦਾ ਆ। ਸੋ ਖਾਸ ਤੌਰ ਤੇ ਜੇਕਰ ਅਸੀਂ ਅਮਰੀਕਾ ਦੀ ਵੀ ਗੱਲ ਕਰੀਏ, ਸੋ ਕੈਨੇਡਾ ਵਾਂਗ ਮਹਿੰਗਾਈ ਅਮਰੀਕਾ ਦੇ ਵਿੱਚ ਵੀ ਪਿਛਲੇ ਸਮੇਂ ਦੌਰਾਨ ਬਹੁਤ ਵੱਡੇ ਪੱਧਰ ਤੇ ਵਧੀ ਸੀਗੀ। ਤੇ ਜੇਕਰ ਅਸੀਂ ਵੀਹ ਸੌ ਬਾਈ ਦੀ ਜੂਨ ਮਹੀਨੇ ਦੀ ਗੱਲ ਕਰੀਏ ਤਾਂ ਉਸ ਸਮੇਂ ਅਮਰੀਕਾ ਦੇ ਵਿੱਚ ਮਹਿੰਗਾਈ ਜੋ ਸੀ ਨੌਂ ਪੁਆਇੰਟ ਇੱਕ ਫੀਸਦੀ ਦੇ ਉੱਪਰ ਪਹੁੰਚੀ ਹੋਈ ਸੀ, ਤਾਂ ਉਸ ਸਮੇਂ ਕੈਨੇਡਾ ਦੇ ਵਿੱਚ ਵੀ ਅੱਠ ਤੋਂ ਨੌਂ ਫੀਸਦੀ ਦੇ ਦਰਮਿਆਨ ਮਹਿੰਗਾਈ ਚੱਲ ਰਹੀ ਸੀ। ਤਾਂ ਉਸ ਤੋਂ ਬਾਅਦ ਹੀ ਅਸੀਂ ਦੇਖਿਆ ਕਿ ਜਿਹੜਾ ਇੰਟਰਸਟ ਰੇਟ ਲਗਾਤਾਰ ਵਧੇ ਨੇ, ਯੂ ਐਸ ਫੈਡਰਲ ਰਿਜ਼ਰਵ ਨੇ ਵੀ ਇੰਟਰਸਟ ਰੇਟ ਵਧਾਏ ਨੇ, ਕੈਨੇਡਾ ਦੇ ਵਿੱਚ ਬੈਂਕ ਆਫ ਕੈਨੇਡਾ ਨੇ ਵੀ ਇੰਟਰਸਟ ਰੇਟ ਵਧਾਏ ਨੇ। ਸੋ ਇੰਟਰਸਟ ਰੇਟ ਲਗਾਤਾਰ ਉਸ ਸਮੇਂ ਤੋਂ ਜਿਹੜੇ ਵਧੇ ਹੋਏ, ਜਿਹੜੇ ਹੁਣ ਕੈਨੇਡਾ ਵੱਲੋਂ ਇੰਟਰਸਟ ਰੇਟ ਘਟਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ, ਕਿਉਂਕਿ ਇੱਥੇ ਮਹਿੰਗਾਈ ਜਿਹੜੀ ਸੀ ਤਿੰਨ ਫੀਸਦੀ ਤੋਂ ਥੱਲੇ ਜਿਹੜੀ ਸਾਲਾਨਾ ਦਰ ਤੇ ਆ ਚੁੱਕੀ ਸੀ। ਤੇ ਹੁਣ ਯੂ ਐਸ ਫੈਡਰਲ ਰਿਜ਼ਰਵ ਦੀ ਗੱਲ ਕਰੀਏ ਤਾਂ ਉਹਦੇ ਉੱਪਰ ਵੀ ਲੋਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਸਤੰਬਰ ਮਹੀਨੇ ਦੇ ਵਿੱਚ ਉਹ ਵੀ ਜਿਹੜੇ ਬੈਂਕ ਆਫ ਕੈਨੇਡਾ ਵਾਂਗ ਇੰਟਰਸਟ ਰੇਟ ਦੇ ਵਿੱਚ ਕਮੀ ਲਿਆਉਣਗੇ, ਕਿਉਂਕਿ ਹੁਣ ਇਕੱਲੇ ਬੈਂਕ ਆਫ ਕੈਨੇਡਾ ਨੇ ਹੀ ਫੈਸਲੇ ਲਏ ਨੇ। ਸੋ ਇਸ ਕਾਰਨ ਜਿਹੜਾ ਕੈਨੇਡੀਅਨ ਡਾਲਰ ਹੈ, ਸੋ ਉਹਦੇ ਉੱਪਰ ਵੀ ਕਾਫੀ ਦਬਾਅ ਬਣਿਆ ਹੋਇਆ ਆ। ਸੋ ਅਗਰ ਅਗਲੇ ਮਹੀਨੇ ਅਮਰੀਕਾ ਇੱਕ ਕੱਟ ਜਿਹੜਾ ਆ, ਚਾਹੇ ਉਹ ਇੱਕ ਕੁਆਟਰ ਦਾ ਚਾਹੇ ਦੋ ਕੁਆਟਰ ਦਾ ਲਾ ਦਿੰਦਾ ਆ, ਤਾਂ ਬੈਂਕ ਆਫ ਕੈਨੇਡਾ ਨੂੰ ਵੀ ਰਾਹਤ ਮਿਲੂਗੀ ਤੇ ਇਹਦੇ ਵਿੱਚ ਕੈਨੇਡੀਅਨ ਡਾਲਰ ਨੂੰ ਵੀ ਰਾਹਤ ਮਿਲੂਗੀ। ਸੋ ਹੁਣ ਅਮਰੀਕਾ ਤੋਂ ਇੱਕ ਚੰਗੀ ਖਬਰ ਇਹ ਆ ਕਿ ਉੱਥੇ ਜਿਹੜੀ ਮਹਿੰਗਾਈ ਦਰ ਹੈ, ਇਹ ਜਿਹੜੇ ਉਹ ਹੁਣ ਨਵੇਂ ਅੰਕੜੇ ਸਾਹਮਣੇ ਆਏ ਨੇ, ਉਹ ਦੋ ਪੁਆਇੰਟ ਨੌ ਫੀਸਦੀ ਦੇ ਉੱਪਰ ਦਰਜ ਕੀਤੀ ਗਈ ਹੈ। ਸੋ ਇਹ ਜਿਹੜੀ ਦੋ ਪੁਆਇੰਟ ਨੌ ਫੀਸਦੀ ਦੀ ਜੁਲਾਈ ਦੀ ਜਿਹੜੀ ਮਹਿੰਗਾਈ ਦਰ ਹੈ, ਜੇ ਪਿਛਲੇ ਆਪਾਂ ਤਿੰਨ ਸਾਲਾਂ ਦੀ ਗੱਲਬਾਤ ਕਰੀਏ ਤਾਂ ਸਭ ਤੋਂ ਹੇਠਲੇ ਜਿਹੜਾ ਇਹ ਪੱਧਰ ਦੇ ਉੱਪਰ ਆ ਚੁੱਕੀ ਹੈ। ਸੋ ਹੁਣ ਤਿੰਨ ਫੀਸਦੀ ਤੋਂ ਮਹਿੰਗਾਈ ਘਟਣ ਦਾ ਮਤਲਬ ਇਹ ਬਣਦਾ ਆ ਕਿ ਅਮਰੀਕਾ ਦੇ ਵਿੱਚ ਵੀ ਜੋ ਇਹ ਰਾਹਤ ਹੈ ਆਮ ਲੋਕਾਂ ਨੂੰ, ਜਿਹੜਾ ਇਹ ਵੱਖ-ਵੱਖ ਇਹ ਚੀਜ਼ਾਂ ਦੇ ਉੱਪਰ ਉਹ ਮਿਲਣ ਦੀ ਜਿਹੜੀ ਆ ਗੱਲ ਸਾਹਮਣੇ ਆ ਰਹੀ ਹੈ। ਸੋ ਇਹਦੇ ਵਿੱਚ ਇਹ ਆ ਕਿ ਇਹ ਕਿਉਂਕਿ ਜਿਹੜੀ ਇਕਨੋਮੀ ਹੈ ਉਹ ਕੈਨੇਡਾ ਦੇ ਵਿੱਚ ਵੀ ਇੰਟਰਸਟ ਰੇਟ ਵਧਣ ਕਾਰਨ ਕਾਫੀ ਸਲੋ ਹੋਈ ਹੈ, ਉਹ ਅਮਰੀਕਾ ਦੇ ਵਿੱਚ ਵੀ ਕਾਫੀ ਸਲੋ ਹੋਈ ਹੈ। ਉਸ ਦੇ ਨਾਲ ਜਿਹੜਾ ਆ ਕੰਮਕਾਜ ਵੀ ਹੈ, ਬਿਜ਼ਨਸ ਨੇ, ਉਹ ਵੀ ਕਾਫੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਨੇ। ਸੋ ਇਹ ਜੋ ਹੁਣ ਰਿਸੈਸ਼ਨ ਦੀਆਂ ਗੱਲਾਂ ਵੀ ਅਮਰੀਕਾ ਦੇ ਵਿੱਚ ਸਾਹਮਣੇ ਆਉਣ ਲੱਗੀਆਂ ਨੇ, ਕਿਉਂਕਿ ਇਹ ਜਿਸ ਢੰਗ ਨਾਲ ਕੰਮਕਾਜ ਸਲੋ ਹੋ ਗਿਆ, ਮਹਿੰਗਾਈ ਜਿਹੜੀ ਆ, ਕਿਉਂਕਿ ਹੁਣ ਜਦੋਂ ਲੋਕਾਂ ਕੋਲ ਕੰਮਕਾਜ ਹੀ ਹੈ ਨਹੀਂ, ਉਹ ਚੀਜ਼ਾਂ ਵੀ ਕਿੱਥੋਂ ਖਰੀਦਣਗੇ? ਸੋ ਰਿਸੈਸ਼ਨ ਦੀਆਂ ਵੀ ਬਹੁਤ ਵੱਡੀਆਂ ਗੱਲਾਂ ਬਾਤਾਂ ਸਾਹਮਣੇ ਜਿਹੜੀਆਂ ਪਿਛਲੇ ਸਮੇਂ ਦੌਰਾਨ ਆਈਆਂ ਸੀ, ਲਗਾਤਾਰ ਰਿਸੈਸ਼ਨ ਦਾ ਦਬਾਅ ਜਿਹੜਾ ਉਹ ਬਣਿਆ ਹੋਇਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜੋ ਹੁਣ ਇਹ ਨਵੇਂ ਆંકੜੇ ਇਨਫਲੇਸ਼ਨ ਨੂੰ ਲੈ ਕੇ ਜੋ ਅਮਰੀਕਾ ਦੇ ਵਿੱਚ ਆਏ ਆ, ਕੰਜ਼ਿਊਮਰ ਪ੍ਰਾਈਸ ਇੰਡੈਕਸ ਨੂੰ ਲੈ ਕੇ ਜੋ ਆਏ ਨੇ, ਸੋ ਇੱਕ ਵੱਡੀ ਸੰਭਾਵਨਾ ਇਹ ਆ ਕਿ ਜੋ ਅਗਲੇ ਮਹੀਨੇ ਸਤੰਬਰ ਦੇ ਵਿੱਚ ਯੂ ਐਸ ਫੈਡਰਲ ਰਿਜ਼ਰਵ ਦੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਜੋ ਇਹ ਕੱਟ ਨੇ ਇੱਕ ਤੋਂ ਲੈ ਕੇ ਜਿਹੜਾ ਆ ਦੋ ਕੁਆਟਰ ਤੱਕ ਜਿਹੜਾ ਯੂ ਐਸ ਫੈਡਰਲ ਰਿਜ਼ਰਵ ਕਮੀ ਲਿਆ ਸਕਦਾ।
ਜੀ ਜੀ
ਸੋ ਇਸ ਕਮੀ ਦੇ ਬਾਅਦ ਬੈਂਕ ਆਫ ਕੈਨੇਡਾ ਵਾਸਤੇ ਵੀ ਸੁਖਾਲਾ ਹੋਊਗਾ ਕਿ ਉਹ ਵੀ ਇੱਕ ਕੁਆਟਰ ਘੱਟੋ ਘੱਟ ਹੋਰ ਜਿਹੜਾ ਘਟਾ ਸਕੇ।
ਜੀ ਪ੍ਰਧਾਨ ਸਾਹਿਬ, ਸੋ ਇਹ ਤਾਂ ਹੈਗਾ ਮਹਿੰਗਾਈ ਦਰ ਨੂੰ ਲੈ ਕੇ। ਸੋ ਇਸੇ ਸੰਦਰਭ ਦੇ ਵਿੱਚ ਲੋਕਾਂ ਦੀ ਸੋਚਣਾ ਪੈ ਰਿਹਾ, ਬਹੁਤ ਸਾਰੀਆਂ ਦਿਮਾਗੀ ਪਰੇਸ਼ਾਨੀਆਂ ਹੋ ਗਈਆਂ, ਬਿਮਾਰੀਆਂ ਵੀ ਲੱਗ ਰਹੀਆਂ ਨੇ ਬਹੁਤ ਸਾਰੀਆਂ, ਔਰ ਜਿੱਥੇ ਕੈਨੇਡਾ ਦੇ ਵਿੱਚ ਡਾਕਟਰਸ ਦੀ ਕਮੀ ਹੈਗੀ ਆ, ਹਸਪੀਟਲ ਦਾ ਰਹਿਣਾ ਹੀ ਰਹਿਣਾ, ਖਾਸ ਕਰਕੇ ਬਰੈਂਪਟਨ ਦੀ ਗੱਲਬਾਤ ਕਰੀਏ, ਔਰ ਜਿਹੜੇ ਸਪੈਸ਼ਲਿਸਟ ਹੁੰਦੇ ਆ ਸੋ ਉਹਨਾਂ ਦੇ ਕੋਲ ਵੱਡੀ ਵੇਟਿੰਗ ਹੈਗੀ ਆ। ਸੋ ਇਸੇ ਸੰਦਰਭ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜੀ ਇੱਕ ਆਮ ਡਰਾਉਣੀ ਬਿਮਾਰੀ ਜਿਹਨੂੰ ਕਿਹਾ ਜਾਂਦਾ ਹੈ ਉਹ ਹੈਗੀ ਹੈ ਕੈਂਸਰ। ਸੋ ਅਗਲੇ ਪੱਚੀ ਸਾਲਾਂ 'ਚ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ 'ਚ ਵੱਡਾ ਵਾਧਾ ਹੋਣ ਦੀ ਸੰਭਾਵਨਾ ਹੈ। ਜੀ ਪ੍ਰਧਾਨ ਸਾਹਿਬ।
ਦੇਖੋ ਪਿੰਦਰ ਜੀ, ਇਹ ਰਿਪੋਰਟ ਜੋ ਹੈ ਉਹ ਵੱਡਾ ਧਿਆਨ ਮੰਗਦੀ ਹੈ, ਵੱਡੀ ਅਹਿਮੀਅਤ ਰੱਖਦੀ ਹੈ, ਕਿਉਂਕਿ ਜਦੋਂ ਤੱਕ ਸਾਡੀ ਸਿਹਤ ਜਿਹੜੀ ਹੈ ਉਹ ਸਹੀ ਨਹੀਂ ਹੈ, ਸੋ ਉਹਦੇ ਨਾਲ ਇਹ ਹੋਰ ਜਿਹੜੀਆਂ ਗੱਲਾਂ ਬਾਤਾਂ ਨੇ, ਜਿਵੇਂ ਅਸੀਂ ਇਨਫਲੇਸ਼ਨ ਦੀ ਗੱਲ ਕੀਤੀ ਹੈ, ਜਿਵੇਂ ਅਸੀਂ ਬੈਂਕ ਆਫ ਕੈਨੇਡਾ 'ਚ ਯੂ ਐਸ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਘਟਾਉਣ ਦੀ ਗੱਲ ਕੀਤੀ ਹੈ, ਉਹ ਚੀਜ਼ਾਂ ਬਹੁਤ ਜ਼ਿਆਦਾ ਫਿਰ ਅਹਿਮੀਅਤ ਜਿਹੜੇ ਆ ਉਹਦਾ ਨਹੀਂ ਰਹਿ ਜਾਂਦਾ ਅਗਰ ਅਸੀਂ ਖੁਦ ਸਿਹਤਮੰਦ ਨਹੀਂ।
ਜੀ
ਅਸੀਂ ਖੁਦ ਸਿਹਤਮੰਦ ਹੋਵਾਂਗੇ ਤੇ ਇਹ ਮੁਲਕ ਜਿਹੜਾ ਸਿਹਤਮੰਦ ਹੈ ਜਾਂ ਨਹੀਂ ਹੈ, ਉਸ ਦਾ ਜਿਹੜਾ ਇੱਕ ਫਾਇਦਾ ਆ ਉਹ ਤਾਂ ਹੀ ਹੋ ਸਕਦਾ ਜਦੋਂ ਸਾਡੀ ਆਪਣੀ ਸਿਹਤ ਜਿਹੜੀ ਆ ਉਹ ਚੰਗੀ ਹੋਵੇਗੀ। ਹੁਣ ਇਸ ਸਮੇਂ ਗੱਲ ਕਰੀਏ ਕੈਨੇਡਾ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਜਿਹੜਾ ਵੀਹ ਸੌ ਬਾਈ ਸਾਲ ਸੀਗਾ, ਇਹ ਉਹਦੇ ਵਿੱਚ ਕੈਂਸਰ ਨਾਲ ਰਿਲੇਟਡ ਕਾਫੀ ਮੌਤਾਂ ਹੋਈਆਂ। ਉਸ ਤੋਂ ਪਹਿਲਾਂ ਵੀਹ ਸੌ ਇੱਕੀ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਮੌਤਾਂ ਜਿਹੜੀਆਂ ਕੈਨੇਡਾ ਦੇ ਵਿੱਚ ਉਹ ਕੈਂਸਰ ਕਰਕੇ ਹੋਈਆਂ ਸੀਗੀਆਂ। ਵੀਹ ਸੌ ਤੇਈ ਦੇ ਵਿੱਚ ਵੀ ਕੈਂਸਰ ਦੇ ਨਾਲ ਬਹੁਤ ਵੱਡੇ ਪੱਧਰ ਤੇ ਮੌਤਾਂ ਹੋਈਆਂ। ਸੋ ਇਹ ਇਕੱਲੇ ਕੈਨੇਡਾ ਦੇ ਹਾਲਾਤ ਨਹੀਂ ਆ, ਅਮਰੀਕਾ ਦੇ ਵਿੱਚ ਵੀ ਇਹੀ ਹਾਲਾਤ ਨੇ, ਦੁਨੀਆ ਭਰ ਦੇ ਵਿੱਚ ਵੀ ਜਿਹੜੇ ਹਾਲਾਤ ਨੇ ਇਸੇ ਢੰਗ ਦੇ ਬਣੇ ਹੋਏ ਨੇ। ਸੋ ਕੈਂਸਰ ਮੌਤਾਂ ਦਾ ਇੱਕ ਵੱਡਾ ਕਾਰਨ ਜਿਹੜਾ ਬਣਿਆ ਹੋਇਆ ਤੇ ਆਉਣ ਵਾਲੇ ਸਮੇਂ ਦੌਰਾਨ ਹੁਣ ਜੋ ਮੈਡੀਕਲ ਜਰਨਲ ਵੱਲੋਂ ਜੋ ਖੁਲਾਸੇ ਕੀਤੇ ਗਏ ਨੇ, ਸੋ ਇਹਨਾਂ ਨੇ ਦੱਸਿਆ ਆ ਕਿ ਵੀਹ ਸੌ ਪੰਜਾਹ ਤੱਕ ਦੁਨੀਆ ਭਰ ਦੇ ਵਿੱਚ ਜੋ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਨੇ ਉਹਨਾਂ ਦੇ ਵਿੱਚ ਤਰਿਆਨਵੇਂ ਫੀਸਦੀ ਦਾ ਵਾਧਾ ਹੋਵੇਗਾ ਤੇ ਕਹਿੰਦੇ ਵੀ ਚੁਰਾਸੀ ਫੀਸਦੀ ਕੇਸ ਜਿਹੜੇ ਨੇ ਕੈਂਸਰ ਨਾਲ ਰਿਲੇਟਡ ਵਧਣਗੇ ਤੇ ਇਹ ਮੌਤਾਂ ਜਿਹੜੀਆਂ ਹੋਣਗੀਆਂ ਇਹਨਾਂ ਦੇ ਵਿੱਚ ਵੀ ਕਹਿੰਦੇ ਚੌਖਾ ਵਾਧਾ ਹੋਵੇਗਾ। ਸੋ ਇਸ ਸਮੇਂ ਐਸਟੀਮੇਟ ਲਾਇਆ ਜਾ ਰਿਹਾ ਕਿ ਸਾਢੇ ਕੁ ਦਸ ਮਿਲੀਅਨ ਜਿਹੜੇ ਲੋਕ ਨੇ ਉਸ ਸਮੇਂ ਜਾ ਕੇ ਜਿਹੜੇ ਅੱਜ ਜਿਹੜੇ ਕੈਂਸਰ ਦੇ ਨਾਲ ਮਰ ਰਹੇ ਨੇ, ਤਾਂ ਉਹ ਉਸ ਸਮੇਂ ਵੀਹ ਸੌ ਪੰਜਾਹ ਦੇ ਵਿੱਚ ਜਾ ਕੇ ਉੱਨੀ ਮਿਲੀਅਨ ਜਿਹੜੇ ਸਾਲਾਨਾ ਦੀ ਦਰ ਦੇ ਨਾਲ ਜਿਹੜੇ ਮਰਨਗੇ। ਸੋ ਇੱਕ ਬਹੁਤ ਵੱਡਾ ਜਿਹੜਾ ਇਹ ਪ੍ਰੋਜੈਕਸ਼ਨ ਹੈ ਜਿਹੜਾ ਇੱਕ ਹੁਣ ਇਹ ਮੈਡੀਕਲ ਜਰਨਲ ਵੱਲੋਂ ਸਾਹਮਣੇ ਲਿਆਂਦਾ ਗਿਆ ਆ। ਸੋ ਇਹਦੇ ਵਿੱਚ ਮੌਤ ਜਿਹੜੀ ਆ ਕੈਂਸਰ ਨਾਲ ਹੋਣ ਵਾਲੀਆਂ ਇਹ ਬਹੁਤ ਕਹਿੰਦੇ ਤੇਜ਼ੀ ਦੇ ਨਾਲ ਬਦਲਣਗੀਆਂ ਤੇ ਇਹ ਜਿਹੜਾ ਇੱਕ ਇਹ ਮੌਤਾਂ ਦਾ ਜਿਹੜੀ ਇੱਕ ਐਸਟੀਮੇਟ ਇਹਨਾਂ ਵੱਲੋਂ ਲਗਾਇਆ ਜਾ ਰਿਹਾ, ਸੋ ਇਹਦੇ ਵਿੱਚ ਜਿਹਨਾਂ ਦੀ ਉਮਰ ਪੈਂਹਠ ਸਾਲ ਤੋਂ ਵਧੇਰੇ ਹੋਵੇਗੀ, ਸੋ ਉਹਨਾਂ ਦਾ ਜਿਹੜਾ ਇੱਕ ਇਹਦੇ ਵਿੱਚ ਜਿਹੜਾ ਇੱਕ ਸਥਾਨ ਇੱਕ ਜ਼ਿਆਦਾ ਹੋਵੇਗਾ, ਕਿਉਂਕਿ ਉਸ ਸਮੇਂ ਜਿਹੜਾ ਸਰੀਰ ਹੈ ਉਹ ਵੀ ਬਹੁਤ ਸਾਰਾ ਜਿਹੜੇ ਕਾਰਨ ਕਮਜ਼ੋਰ ਵੀ ਹੋ ਜਾਂਦਾ। ਸੋ ਇਹ ਚੀਜ਼ਾਂ ਦਾ ਭੁਪਿੰਦਰ ਜੀ ਇੱਕ ਵੱਡਾ ਕਾਰਨ ਇਹੀ ਹੈ ਕਿ ਜੋ ਸਾਡੀ ਜੀਵਨ ਸ਼ੈਲੀ ਹੈ, ਜੋ ਸਾਡਾ ਖਾਣ ਪੀਣ ਹੈ, ਅਸੀਂ ਸਾਰਾ ਕੁਛ ਪ੍ਰੋਸੈਸ ਜਿਹੜਾ ਫੂਡ ਵਾਲਾ ਬਹੁਤ ਵੱਧ ਗਏ ਆ। ਇਹ ਔਰਗੈਨਿਕ ਜਿਹੜੀ ਖੇਤੀ ਹੈ, ਔਰਗੈਨਿਕ ਜਿਹੜਾ ਖਾਣਾ ਪੀਣਾ ਆ, ਉਸ ਤੋਂ ਅਸੀਂ ਦੂਰ ਚਲੇ ਗਏ ਆ। ਔਰਗੈਨਿਕ ਜਿਹੜੀ ਜ਼ਿੰਦਗੀ ਆ ਉਸ ਤੋਂ ਅਸੀਂ ਦੂਰ ਚਲੇ ਗਏ ਆ। ਇਹ ਫਾਸਟ ਫੂਡ, ਪ੍ਰੋਸੈਸ ਫੂਡ, ਇਹ ਜਿਹੜਾ ਸਾਡੀ ਸਰੀਰਕ ਕਸਰਤ ਹੈ ਉਸ ਤੋਂ ਅਸੀਂ ਜਿਹੜਾ ਦੂਰ ਤੇ ਇਹਨਾਂ ਚੀਜ਼ਾਂ ਦੇ ਨੇੜੇ ਚਲੇ ਗਏ ਆ। ਸੋ ਜੀਵਨ ਸ਼ੈਲੀ ਅਸੀਂ ਬਹੁਤ ਆਪਣੀ ਤੇਜ਼ੀ ਨਾਲ ਬਦਲੀ ਆ। ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਸੋ ਉਹਦੇ ਨਾਲ ਵੀ ਸਾਡੀ ਜੀਵਨ ਸ਼ੈਲੀ ਬਹੁਤ ਹੋਰ ਢੰਗ ਨਾਲ ਬਦਲਣੀ ਹੈ।
ਜੀ ਜੀ
ਸੋ ਉਹਦੇ ਨਾਲ ਇਹੋ ਜਿਹੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੇ, ਸੋ ਇਹਦੀ ਗਿਣਤੀ ਵਿੱਚ ਵੀ ਚੌਖਾ ਵਾਧਾ ਹੋਣਾ। ਅਗਰ ਕੋਈ ਇਲਾਜ ਇਹਦੇ ਵਾਸਤੇ ਚੰਗਾ ਲੱਭ ਜਾਂਦਾ ਤਾਂ ਚੰਗੀ ਗੱਲ ਹੈ, ਨਹੀਂ ਤਾਂ ਹੁਣ ਜਿਹੜੀ ਇਹ ਇੱਕ ਅਨੁਮਾਨ ਲਾ ਲਿਆ ਕਿ ਤਕਰੀਬਨ ਚੁਰਾਨਵੇਂ ਫੀਸਦੀ ਮੌਤਾਂ ਜਿਹੜੀਆਂ ਨੇ ਵੱਧ ਜਾਣਗੀਆਂ ਆਉਣ ਵਾਲੇ ਪੱਚੀਆਂ ਸਾਲਾਂ 'ਚ ਕੈਂਸਰ ਕਾਰਨ। ਇਹ ਵੱਡਾ ਇੱਕ ਅਲਾਰਮ ਹੈ, ਸਾਨੂੰ ਆਪਣੀ ਜੀਵਨ ਸ਼ੈਲੀ ਅੱਜ ਤੋਂ ਹੀ ਬਦਲਣ ਦੀ ਲੋੜ ਹੈ ਤਾਂ ਕਿ ਇਸ ਬਿਮਾਰੀ ਤੋਂ ਦੂਰ ਰਿਹਾ ਜਾ ਸਕੇ।
ਜੀ ਜੀ ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਆਰਬੀ ਬਿਲਡਿੰਗ ਸਪਲਾਈ ਵਾਲੇ। ਸੋ ਨਵੇਂ ਜਿਹੜੇ ਜੀ ਸਟੋਰ ਦੇ ਵਿੱਚ ਲੋਕੇਸ਼ਨ ਉਹੀ ਹੈ, ਗਲਿਡਨ ਰੋਡ ਦੇ ਉੱਤੇ ਨੇ ਤੇ ਥੋੜਾ ਜਿਹਾ ਚੇਂਜ ਕੀਤਾ ਇਹਨਾਂ ਨੇ, ਤੇ ਤੁਸੀਂ ਜਾਇਓ ਜਰੂਰ। ਔਰ ਡੋਰਸ ਹੈ, ਐਡੀ ਕੁ ਵੈਰਾਈਟੀ ਇਹਨਾਂ ਨੇ ਲਿਆਂਦੀ ਹੈ ਜੀ ਉੱਥੇ ਔਰ ਦਿਲ ਖੁਸ਼ ਹੋ ਜਾਊਗਾ, ਬਹੁਤ ਸਾਰੇ ਡਿਜ਼ਾਈਨ ਆ ਉਹਨਾਂ ਦੇ ਵਿੱਚ। ਤਾਂ ਜਰੂਰ ਆਰਬੀ ਬਿਲਡਿੰਗ ਸਪਲਾਈ ਵਾਲਿਆਂ ਦੇ ਨਾਲ ਤੁਸੀਂ ਸੰਪਰਕ ਕਰ ਲਿਓ, ਨੌਂ ਜ਼ੀਰੋ ਪੰਜ ਚਾਰ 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 ਅੱਠ ਹਜ਼ਾਰ। ਡੋਰ ਇਨਸੂਲੇਸ਼ਨ ਤੇ ਡਰਾਈਵਾਲ ਹੋਲਸੇਲ ਦੇ ਵਿੱਚ ਤੁਹਾਨੂੰ ਸਪਲਾਈ ਕਰਦੇ ਨੇ ਆਰਬੀ ਬਿਲਡਿੰਗ ਸਪਲਾਈ, ਨੌਂ ਜ਼ੀਰੋ ਪੰਜ ਚਾਰ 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 ਅੱਠ ਹਜ਼ਾਰ। ਔਰ ਇਹਦੇ ਨਾਲ ਨਾਲ ਟਰੱਕ ਦਾ ਲਾਇਸੈਂਸ ਲੈਣਾ ਤਾਂ ਪੰਜ ਸੌ ਡਾਲਰ ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਤੇ। ਐਮਡੀ ਟਰੱਕ ਅਕੈਡਮੀ, ਛੇ ਚਾਰ ਨੌਂ ਪੰਜ ਚਾਰ ਦੋ ਅੱਠ ਅੱਠ ਇਕਤਾਲੀ ਤੇ ਇਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਜੀ। ਔਰ ਜੇ ਗੱਲਬਾਤ ਕਰੀਏ ਪੌਟ ਲਾਈਟਸ ਘਰ ਦੇ ਅੰਦਰ ਜਾਂ ਬਾਹਰ ਲਵਾਉਣੀਆਂ ਨੇ, ਇੱਕ ਮਾਸਟਰ ਇਲੈਕਟ੍ਰੀਸ਼ੀਅਨ ਦੀ ਭਾਲ ਦੇ ਵਿੱਚੋਂ, ਤਾਂ ਜੇਪੀ ਹੋਰੀ ਨੇ ਨਾਨਕ ਇਲੈਕਟ੍ਰੀਕਲ ਤੋਂ, ਛੇ ਉਨਤਾਲੀ ਛੇ ਉਨੱਤੀ ਚੌਂਤੀ ਸੌ ਤੇ ਗੱਲਬਾਤ ਕਰ ਲਿਓ। ਰਾਜਧਾਨੀ ਸਵੀਟ ਦੀਆਂ ਸਾਰੀਆਂ ਦੇ ਸਾਰੀਆਂ ਲੋਕੇਸ਼ਨਸ ਵੀ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ। ਹੁਣ ਤੁਸੀਂ ਨਿਆਗਰਾ ਫਾਲ ਵੀ ਜਾ ਰਹੇ ਹੋ ਘੁੰਮਣ ਫਿਰਨ, ਤਾਂ ਬਿਲਕੁਲ ਐਨ ਸੈਂਟਰ ਦੇ ਵਿੱਚ, ਸ਼ਹਿਰ ਦੇ ਅੰਦਰ ਰਾਜਧਾਨੀ ਸਵੀਟ ਦਾ ਬਹੁਤ ਸੋਹਣਾ ਰੈਸਟੋਰੈਂਟ ਖੁੱਲ ਚੁੱਕਿਆ। ਨੌਂ ਜ਼ੀਰੋ ਪੰਜ ਚਾਰ ਸੱਤ ਪੰਜ ਚੌਂਹਠ ਚੌਂਹਠ ਤੇ ਗੱਲਬਾਤ ਕਰ ਲਿਓ। ਪਰਦੇ ਲਵਾਉਣੇ ਨੇ ਘਰ ਦੇ ਵਿੱਚ, ਬੇਸਮੈਂਟ ਦੇ ਵਿੱਚ, ਜਾਂ ਤੁਹਾਡਾ ਆਫਿਸ ਹੈ ਜਾਂ ਤੁਹਾਡਾ ਕੋਈ ਬੈਂਕਟ ਹਾਲ ਹੈ, ਐਚ ਡ੍ਰੇਪਰੀ ਹਾਊਸ, ਨੌਂ ਜ਼ੀਰੋ ਪੰਜ ਨੌਂ ਇੱਕ ਪੰਜ ਸਤਾਸੀ ਸਤਾਸੀ ਤੇ ਦੀਪ ਬਾਈ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਭੈਣ ਸਾਹਿਬ, ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਅਗਲੀ ਖਬਰ ਜਹਾਜ਼ਾਂ ਨੂੰ ਲੈ ਕੇ ਆ ਜੀ। ਸੋ ਵੈਸਟਜੈਟ ਦੀਆਂ ਉਡਾਨਾਂ ਜਿਹੜੀਆਂ ਨੇ ਜੀ, ਹੁਣ ਹੋਰ ਹਜੇ ਹੋਰ ਵੀ ਪ੍ਰਭਾਵਿਤ ਰਹਿਣਗੀਆਂ ਜੀ, ਕੀ ਖਬਰ ਹੈ?
ਦੇਖੋ ਪਿੰਦਰ ਜੀ, ਹੋਇਆ ਇਸ ਤਰ੍ਹਾਂ ਸੀਗਾ ਕਿ ਪਿਛਲੇ ਸਮੇਂ ਦੌਰਾਨ ਕੈਲਗਰੀ ਵਿਖੇ ਜੋ ਵੱਡੇ ਪੱਧਰ ਤੇ ਉੱਥੇ ਹੇਲ ਸਟਾਰਮ ਆਇਆ ਸੀਗਾ, ਸੋ ਉਹਦੇ ਨਾਲ ਗੜੇਮਾਰੀ ਕਾਰਨ ਘਰਾਂ ਨੂੰ ਨੁਕਸਾਨ ਹੋਇਆ, ਲੋਕਾਂ ਦੀਆਂ ਗੱਡੀਆਂ ਨੂੰ ਨੁਕਸਾਨ ਹੋਇਆ, ਹੋਰ ਪ੍ਰਾਪਰਟੀਆਂ ਨੂੰ ਨੁਕਸਾਨ ਹੋਇਆ ਸੀ। ਸੋ ਇਹਦੇ ਵਿੱਚ ਜੋ ਵੈਸਟ ਵੈਸਟ ਜੈਟ ਦੇ ਜਿਹੜੇ ਜਹਾਜ਼ ਸੀਗੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਕਿਉਂਕਿ ਗੜੇਮਾਰੀ ਜਿਹੜੀ ਸੀਗੀ ਉਹ ਵੱਡੀ ਪੱਧਰ ਤੇ ਹੋਈ ਸੀ। ਤੇ ਤਕਰੀਬਨ ਇਹ ਦੱਸ ਰਹੇ ਨੇ ਵੀ ਸੋਲਾਂ ਜਿਹੜੇ ਇਹਨਾਂ ਦੇ ਏਅਰਕ੍ਰਾਫਟ ਨੇ, ਜਿਹੜੇ ਕਿ ਇਹਨਾਂ ਦੇ ਟੋਟਲ ਜਿਹੜੇ ਏਅਰਕ੍ਰਾਫਟ ਦਾ ਦਸ ਫੀਸਦੀ ਬਣਦਾ ਹੈ, ਸੋ ਇਹ ਨੁਕਸਾਨੇ ਗਏ ਸੀ। ਸੋ ਇਹ ਨੁਕਸਾਨ ਹੋਣ ਕਾਰਨ ਇਹਨਾਂ ਦੀਆਂ ਜਿਹੜੀਆਂ ਫਲਾਈਟ ਸੀਗੀਆਂ ਉਹ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਈਆਂ ਸੀਗੀਆਂ। ਤੇ ਹੁਣ ਤੱਕ ਇਹ ਦੱਸ ਰਹੇ ਨੇ ਤੇ ਤਕਰੀਬਨ ਜਿਹੜੀਆਂ ਨੇ ਪੰਜਾਹ ਉਡਾਨਾਂ ਹਰ ਰੋਜ਼ ਜਿਹੜੀਆਂ ਇਸ ਕਾਰਨ ਪ੍ਰਭਾਵਿਤ ਹੋਈਆਂ ਨੇ, ਕਿਉਂਕਿ ਇਹਨਾਂ ਦੇ ਜਹਾਜ਼ ਜਿਹੜੇ ਨੇ ਉਹ ਗਿਣਤੀ 'ਚ ਘੱਟ ਗਏ ਨੇ। ਸੋ ਇਸ ਕਰਕੇ ਇਹਨਾਂ ਨੂੰ ਆਪਣੇ ਜਿਹੜੇ ਰੂਟ ਵੀ ਬਦਲਣੇ ਪਏ ਨੇ। ਸੋ ਇਹ ਦੱਸ ਰਹੇ ਨੇ, ਕਹਿੰਦੇ ਵੀ ਇਹ ਜਿਹੜਾ ਇਹ ਜਹਾਜ਼ਾਂ ਨੂੰ ਠੀਕ ਕਰਨ ਦਾ ਕੰਮ ਹੈ, ਕਿਉਂਕਿ ਇਹ ਟੈਕਨੀਕਲ ਕੰਮ ਹੁੰਦਾ, ਉਹਦੇ ਵਾਸਤੇ ਪਾਰਟਸ ਵੀ ਚਾਹੀਦੇ ਨੇ, ਸਪੈਸ਼ਲਿਸਟ ਵੀ ਚਾਹੀਦੇ ਨੇ। ਸੋ ਉਹ ਕਹਿ ਰਹੇ ਨੇ ਵੀ ਉਹਦੇ ਵਾਸਤੇ ਸਾਨੂੰ ਹਜੇ ਹੋਰ ਸਮਾਂ ਲੱਗੇਗਾ ਕਿ ਇਹ ਜਿਹੜੇ ਖਰਾਬ ਹੋਏ ਇਹ ਜਹਾਜ਼ ਨੇ ਉਹ ਦੁਬਾਰਾ ਠੀਕ ਕੀਤਾ ਜਾਵੇ। ਸੋ ਇਸ ਕਰਕੇ ਕਹਿੰਦੇ ਨੇ ਵੀ ਆਉਣ ਵਾਲੇ ਸਮੇਂ ਦੌਰਾਨ ਉਹਨਾਂ ਦੀਆਂ ਜਿਹੜੀ ਉਡਾਨਾਂ ਨੇ ਸਟਿਲ ਅਫੈਕਟਡ ਰਹਿਣਗੀਆਂ, ਕਿਉਂਕਿ ਸਾਨੂੰ ਪਤਾ ਕੈਨੇਡਾ ਦੇ ਵਿੱਚ।
ਵੈਸਟਜੈਟ ਹੋ ਗਿਆ ਤੇ ਜਿਹੜਾ ਆ ਏਅਰ ਕੈਨੇਡਾ ਹੋ ਗਿਆ, ਇਹ ਦੋ ਹੀ ਵੱਡੇ ਜਿਹੜੇ ਨੇ ਇਹ ਜਿਹੜੇ ਇਹ ਜਹਾਜ਼ਾਂ ਨੂੰ ਜਿਹੜਾ ਹਵਾਈ ਸਫ਼ਰ ਜਿਹੜਾ ਮੁਹੱਈਆ ਕਰਵਾਉਣ ਵਾਲੀਆਂ ਕੰਪਨੀਆਂ ਨੇ। ਹੋਰ ਬਹੁਤਾ ਕੰਪੀਟੀਸ਼ਨ ਇੱਥੇ ਹੈ ਨਹੀਂ ਆ। ਸੋ ਇਹਨਾਂ ਦੇ ਜਹਾਜ਼ ਇਸ ਤਰੀਕੇ ਦੇ ਨਾਲ ਜਿਹੜੇ ਆ ਇਸ ਸਮੱਸਿਆ ਦੇ ਵਿੱਚ ਆਏ ਹੋਣ ਕਾਰਨ ਉਡਾਨਾਂ ਕਹਿੰਦੇ ਵੀ ਆਉਣ ਵਾਲੇ ਸਮੇਂ ਦੌਰਾਨ ਵੀ ਪ੍ਰਭਾਵਿਤ ਰਹਿਣਗੀਆਂ ਤੇ ਉਹਨਾਂ ਨੂੰ ਠੀਕ ਕਰਨ ਦੀ ਕਹਿੰਦੇ ਕੋਸ਼ਿਸ਼ ਹੈ ਉਹ ਸਾਡੇ ਵੱਲੋਂ ਜਾਰੀ ਰਹੇਗੀ।
ਜੀ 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 ਪਦਿਆਣਾ ਸਾਹਿਬ, ਸੋ ਨਾਲ ਦੀ ਨਾਲ ਇਹ ਖਬਰ ਅਹਿਮੀਅਤ ਮੰਗਦੇ ਜਿੱਥੇ ਇਮੀਗ੍ਰੇਸ਼ਨ ਮਿਨਿਸਟਰੀ ਹੈ ਜਿਹੜੀ ਤੇ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਐਲਾਨ ਕਰਦੇ ਆ, ਤੇ ਮੈਨੂੰ ਲੱਗਦਾ ਜੀ ਹੁਣ ਤਾਂ ਫੂਕ ਫੂਕ ਕੇ ਪੈਰ ਧਰ ਰਹੇ ਨੇ ਇਹ, ਤੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਨੇ ਇਹਨਾਂ ਦੇ ਵੱਲੋਂ ਔਰ ਧੜਾ ਧੜ ਜਿਹੜੇ ਆ ਜੀ ਜਿਨ੍ਹਾਂ ਨੂੰ ਚਾਹੀਦੀ ਵੀ ਨਹੀਂ ਸੀਗੀ ਇੱਥੇ ਦੀ ਇਮੀਗ੍ਰੇਸ਼ਨ ਤੇ ਉਹਨਾਂ ਨੂੰ ਦਿੱਤੀ ਹੈ, ਤੇ ਹੁਣ ਉਹ ਤੋਂ ਬਾਅਦ ਅਪਰਾਧੀ ਬੜੇ ਆ ਗਏ ਇਸ ਕੰਟਰੀ ਦੇ ਵਿੱਚ ਕਹਿੰਦੇ। ਸੋ ਹੁਣ ਹੁਣ ਜਿਹੜੀ ਹੈ ਜੀ ਹੁਣ ਇਹਨਾਂ ਨੂੰ ਲੱਗ ਗਿਆ ਵੀ ਇਹ ਇਹ ਉਸ ਲਿਸਟ ਦੇ ਵਿੱਚ ਆਉਂਦੇ ਨੇ, ਹੁਣ ਕਹਿੰਦੇ ਉਹਨਾਂ ਦੀ ਨਾਗਰਿਕਤਾ ਰੱਦ ਕਰਨ ਦੇ ਚੱਕਰ ਦੇ ਵਿੱਚ ਨੇ। ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ ਪਿੰਦਰ ਜੀ, ਕੱਲ ਅਸੀਂ ਖਬਰ ਦਾ ਜ਼ਿਕਰ ਕੀਤਾ ਸੀਗਾ ਕਿ ਦੋ ਪਿਓ ਪੁੱਤ ਜਿਹੜੇ ਇਹ ਅੱਤਵਾਦ ਨਾਲ ਸੰਬੰਧਿਤ ਦੋਸ਼ਾਂ ਕਾਰਨ ਆਰ ਸੀ ਐਮ ਪੀ ਵੱਲੋਂ ਫੜੇ ਗਏ ਸੀਗੇ, ਉਹਨਾਂ ਦੇ ਉੱਪਰ ਚਾਰਜ ਲੱਗੇ ਸੀ। ਫਰਾਂਸ ਵੱਲੋਂ ਟਿਪ ਕੈਨੇਡਾ ਨੂੰ ਦਿੱਤੀ ਗਈ ਸੀ ਵੀ ਇਸ ਤਰੀਕੇ ਦੇ ਲੋਕ ਤੁਹਾਡੇ ਮੁਲਕ 'ਚ ਆ ਚੁੱਕੇ ਨੇ, ਇਹਨਾਂ ਨੂੰ ਨਾਗਰਿਕਤਾ ਮਿਲ ਚੁੱਕੀ ਹੈ, ਵੱਡਾ ਅੱਤਵਾਦੀ ਹਮਲਾ ਜਿਹੜਾ ਇਹ ਕਰਨ ਦੀ ਤਿਆਰੀ ਵਿੱਚ ਲੱਗੇ ਹੋਏ ਨੇ। ਸੋ ਅਹਿਮਦ ਫੌਜ਼ ਮੁਸਤਫਾ ਦੀ ਉਮਰ ਬਾਹਠ ਸਾਲ, ਇਸ ਦੇ ਪੁੱਤਰ ਇਹ ਮੁਸਤਫਾ ਦੀ ਉਮਰ ਛੱਬੀ ਸਾਲ, ਇਹਨਾਂ ਨੂੰ ਦੋਵਾਂ ਨੂੰ ਚਾਰਜ ਕੀਤਾ ਗਿਆ ਸੀਗਾ। ਕੱਲ ਵੀ ਅਸੀਂ ਗੱਲ ਕੀਤੀ ਸੀ ਕਿ ਇਸ ਮਾਮਲੇ ਦੀ ਪਾਰਲੀਮੈਂਟ ਜਿਹੜੀ ਕਮੇਟੀ ਹੈ ਉਹ ਜਾਂਚ ਕਰੇਗੀ ਕਿ ਕਿਸ ਢੰਗ ਨਾਲ ਲੋਕ ਆ ਗਏ, ਇਹਨਾਂ ਦੀ ਸਕਰੀਨਿੰਗ ਕਿਉਂ ਨਹੀਂ ਹੋਈ, ਤੇ ਦੂਜੇ ਪਾਸੇ ਇਹਨਾਂ ਨੂੰ ਜਿਸ ਢੰਗ ਨਾਲ ਇਹਦੇ ਪਿਓ ਨੂੰ ਜਿਹੜੀ ਸਿਟੀਜ਼ਨਸ਼ਿਪ ਮਿਲੀ ਆ ਉਹ ਕਿਸ ਤਰ੍ਹਾਂ ਮਿਲ ਗਈ, ਕਿ ਕੁਝ ਦੇਖਿਆ ਨਹੀਂ ਗਿਆ।
ਜੀ
ਸੋ ਕੱਲ ਜਿਹੜੀ ਗੱਲਾਂ ਸੀ ਉਹ ਹਜੇ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਵਿਰੋਧੀ ਧਿਰਾਂ ਜਿਹੜੀਆਂ ਨੇ ਲਗਾਤਾਰ ਸਰਕਾਰਾਂ ਤੋਂ ਸਵਾਲ ਪੁੱਛ ਰਹੀਆਂ ਨੇ। ਪਰ ਇਹਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਜਿਹੜੇ ਮਾਰਕ ਮਿਲਰ ਸਾਹਿਬ ਨੇ, ਉਹਨਾਂ ਨੇ ਵੀ ਆਪਣੀ ਚੁੱਪੀ ਤੋੜੀ ਹੈ ਤੇ ਉਹਨਾਂ ਨੇ ਕਿਹਾ ਵੀ ਇਹ ਕਾਫੀ ਮੰਦਭਾਗੀ ਗੱਲ ਹੈ, ਕਹਿੰਦੇ ਮੇਰੇ ਲਈ ਵੀ ਮੁਲਕ ਵਾਸਤੇ ਵੀ, ਕਿ ਇਹੋ ਜਿਹੇ ਲੋਕ ਕੈਨੇਡਾ 'ਚ ਆ ਗਏ ਤੇ ਈਵਨ ਸਿਟੀਜ਼ਨਸ਼ਿਪ ਵੀ ਇਹਨਾਂ ਨੂੰ ਮਿਲ ਗਈ। ਸੋ ਕਹਿੰਦੇ ਵੀ ਇਹਨਾਂ ਦੀ ਸਿਟੀਜ਼ਨਸ਼ਿਪ ਜਿਹੜੀ ਆ ਉਹ ਰਿਵੋਕ ਕੀਤੀ ਜਾਵੇ, ਇਹਨਾਂ ਤੋਂ ਵਾਪਸ ਲਈ ਜਾਵੇ। ਸੋ ਕਹਿੰਦੇ ਇਮੀਡੀਏਟਲੀ ਕਹਿੰਦੇ ਮੈਂ ਇਹਦਾ ਜਿਹੜਾ ਕੰਮਕਾਜ ਜਿਹੜਾ ਆ ਉਹ ਸ਼ੁਰੂ ਕਰ ਰਿਹਾ, ਤੇ ਜਿਹੜੇ ਸਾਡੇ ਮੇਰੇ ਕਹਿੰਦੇ ਡਿਪਟੀ ਨੇ, ਕਹਿੰਦੇ ਮੈਂ ਇਹਨਾਂ ਨੂੰ ਹੁਕਮ ਕੀਤੇ ਨੇ ਕਿ ਇਸ ਬਾਬਤ ਜਿਹੜੀ ਆ ਫੌਰੀ ਕਾਰਵਾਈ ਸ਼ੁਰੂ ਕੀਤੀ ਜਾਵੇ ਕਿ ਇਹਨਾਂ ਦੀ ਸਿਟੀਜ਼ਨਸ਼ਿਪ ਜਿਹੜੀ ਆ ਉਹ ਰਿਵੋਕ ਕੀਤੀ ਜਾਵੇ ਤੇ ਨਾਲ ਉਹਨਾਂ ਕਾਰਨਾਂ ਦਾ ਜਿਹੜਾ ਪਤਾ ਲਾਇਆ ਜਾਵੇ ਜਿਹਦੇ ਕਾਰਨ ਇਹ ਲੋਕ ਇਸ ਜਗ੍ਹਾ ਤੱਕ ਪਹੁੰਚਣ ਤੇ ਸਿਟੀਜ਼ਨਸ਼ਿਪ ਲੈਣ ਦੇ ਵਿੱਚ ਕਾਮਯਾਬ ਹੋ ਗਏ। ਸੋ ਹੁਣ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਉਹਨਾਂ ਨੇ ਗੱਲ ਆਖੀ ਹੈ ਕਿ ਇਹਨਾਂ ਤੋਂ ਸਿਟੀਜ਼ਨਸ਼ਿਪ ਜਿਹੜੀ ਵਾਪਸ ਲਈ ਜਾਏਗੀ। ਹੁਣ ਗੱਲ ਕੱਲ ਵੀ ਹੋਈ ਸੀ, ਅੱਜ ਵੀ ਕਰਦੇ ਆ ਕਿ ਇਕੱਲੇ ਇਹ ਨਹੀਂ ਆ, ਹੋਰ ਵੀ ਇਹੋ ਜਿਹੇ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਆਏ ਹੋ ਸਕਦੇ ਨੇ ਜਿਨ੍ਹਾਂ ਦਾ ਦੂਜੇ ਮੁਲਕਾਂ ਦੇ ਵਿੱਚ ਕ੍ਰਿਮੀਨਲ ਰੈਕੋਰਡ ਹੈ, ਜਾਂ ਇੱਥੇ ਬੈਠ ਕੇ ਵੀ ਜਿਹੜੇ ਇਹੋ ਜਿਹੇ ਲੋਕ ਲਗਾਤਾਰ ਥ੍ਰੈਟ ਦੇ ਰਹੇ ਨੇ ਸਾਡੇ ਸਮਾਜ ਨੂੰ ਵੀ, ਬਾਕੀਆਂ ਨੂੰ ਵੀ, ਤੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈਣਾ ਜ਼ਰੂਰੀ ਹੈ।
ਜੀ
ਤੇ ਇਹ ਜਿਹੜੀ ਸਕਰੀਨਿੰਗ ਪ੍ਰੋਸੈਸ ਹੈ ਇਸ ਨੂੰ ਜਿਹੜਾ ਆ ਇਹਨੂੰ ਵਧੀਆ ਕਰਨ ਦੀ ਲੋੜ ਹੈ। ਸੋ ਕਿਉਂਕਿ ਜਿਹੜੇ ਐਕਸਟੋਰਸ਼ਨ ਦੇ ਗੱਲ ਕਰੀਏ, ਥ੍ਰੈਟ ਦੇਣ ਦੀਆਂ ਗੱਲਾਂ ਬਾਤਾਂ ਕਰੀਏ, ਕਿਉਂਕਿ ਇੱਕ ਹਾਲਟਨ ਰੀਜਨ ਤੋਂ ਖਬਰ ਆਈ ਸੀ ਸਾਹਮਣੇ ਕੁੱਟਿਆ ਗਿਆ, ਉਹਦੀ ਗੱਡੀ ਖੋਹ ਕੇ ਲੈ ਗਏ।
ਪ੍ਰਧਾਨ ਸਾਹਿਬ, ਦੁਬਾਰੇ ਦੁਬਾਰੇ ਹਾਲਟਨ ਰੀਜਨ ਵਾਲੀ ਖਬਰ ਦੁਬਾਰੇ ਸਾਂਝੀ ਕਰਿਓ, ਥੋੜੀ ਜਿਹੀ ਆਵਾਜ਼ ਦੇ ਵਿੱਚ ਡਿਸਟਰਬੈਂਸ ਆਈ ਜੀ।
ਸੋ ਇਹ ਕਿਉਂਕਿ ਕਿਉਂਕਿ ਹਾਲਟਨ ਰੀਜਨ ਤੋਂ ਖਬਰ ਸੀ ਕਿ ਉੱਥੇ ਵੀ ਇੱਕ ਬਿਜ਼ਨਸਮੈਨ ਨੂੰ ਇਸ ਢੰਗ ਦੇ ਨਾਲ ਇਹ ਘਰ ਦੇ ਵਿੱਚ ਆ ਕੇ ਕੁੱਟਮਾਰ ਕੀਤੀ ਗਈ, ਉਹਦੇ ਨਾਲ ਜਿਹੜਾ ਆ ਪਰਿਵਾਰ ਦੇ ਸਾਹਮਣੇ ਕੁੱਟਮਾਰ ਹੋਈ ਹੈ, ਉਸ ਦੀ ਗੱਡੀ ਨੂੰ ਖੋਹ ਕੇ ਲੈ ਗਏ ਤੇ ਉਸ ਦੇ ਨਾਲ ਜਿਹੜਾ ਆ ਇਹ ਮਾੜਾ ਵਰਤਾਵ ਜਿਹੜਾ ਹੋਇਆ, ਉਹਦੀ ਤਸਵੀਰਾਂ ਵੀ ਸੋਸ਼ਲ ਮੀਡੀਆ ਲੋਕਾਂ ਨੇ ਦੇਖੀਆਂ ਨੇ।
ਜੀ
ਸਰੀ ਤੋਂ ਇੱਕ ਖਬਰ ਜਿਹੜੀ ਹੁਣ ਆਈ ਹੈ ਸਾਹਮਣੇ ਕਿ ਉੱਥੇ ਵੱਡੇ ਬਿਜ਼ਨਸਮੈਨ ਜਿਹੜੇ ਕਿ ਪੰਜਾਬੀ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹਨਾਂ ਦੇ ਘਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਸੋ ਇਹ ਜਿਹੜਾ ਐਕਸਟੋਰਸ਼ਨ ਥ੍ਰੈਟ ਆ, ਇਹ ਜਿਹੜਾ ਘਰਾਂ ਦੇ ਉੱਪਰ ਆ ਕੇ ਹਮਲੇ ਕਰਨੇ, ਗੋਲੀਆਂ ਚਲਾਉਣੀਆਂ, ਇਹ ਮਾਮਲੇ ਜਿਹੜੇ ਨੇ ਇਹਦੇ ਤਾਰ ਸਾਨੂੰ ਪਤਾ ਆ ਵੀ ਦੂਜੇ ਮੁਲਕਾਂ ਨਾਲ ਵੀ ਜੁੜੇ ਹੋਏ ਨੇ। ਸੋ ਕਿਸ ਢੰਗ ਨਾਲ ਇਹ ਸਾਰਾ ਕੁਝ ਪਿਛਲੇ ਪੰਜ ਦਸ ਸਾਲਾਂ 'ਚ ਹੋਇਆ, ਸੋ ਇਮੀਗ੍ਰੇਸ਼ਨ ਮਿਨਿਸਟਰ ਨੂੰ ਇਹ ਚਾਹੀਦਾ, ਇਕੱਲਾ ਇੱਕ ਮਾਮਲਾ ਨਹੀਂ, ਮਾਮਲੇ ਬਹੁਤ ਨੇ, ਉਹਨਾਂ ਦੇ ਉੱਪਰ ਇਹ ਇਹ ਬੜੀ ਸੰਜੀਦਗੀ ਨਾਲ ਤੇ ਇਹਨੂੰ ਜਿਹੜਾ ਆ ਗੰਭੀਰਤਾ ਦੇ ਨਾਲ ਇਹਦੀ ਜਿਹੜੀ ਆ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਜੀ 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 ਸੋ ਪ੍ਰਧਾਨ ਸਾਹਿਬ ਕੱਲੀ ਕੱਲੀ ਖਬਰ ਤੇ ਪੂਰੀ ਘੋਖ ਕਰਕੇ ਫਿਰ ਤੁਹਾਡੇ ਤੱਕ ਲੈ ਕੇ ਆਉਂਦੇ ਨੇ। ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਆ ਵੀ ਭਾਈ ਤੁਸੀਂ ਸਵੇਰੇ ਅੱਠ ਤੋਂ ਨੌ ਵਜੇ ਦੇ ਦਰਮਿਆਨ ਅਸੀਸ ਰੇਡੀਓ ਦੇ ਨਾਲ ਤੇਰਾਂ ਸੌ ਪੰਜਾਹ ਏ ਐਮ ਦੇ ਉੱਤੇ ਜ਼ਰੂਰ ਜੁੜਿਆ ਕਰੋ। ਸਾਨੂੰ ਸੁਣਨ ਦੇ ਬਹੁਤ ਸਾਰੇ ਜ਼ਰੀਏ ਨੇ, ਜਿੱਥੇ ਫ੍ਰੀਕੁਐਂਸੀ ਹੈ ਤੇਰਾਂ ਸੌ ਪੰਜਾਹ ਔਰ ਰੇਡੀਓ ਹਮਸਫਰ ਦਾ ਐਪ ਹੈਗਾ, ਵੈਬਸਾਈਟ ਹੈ, ਉਹਦੇ ਨਾਲ ਨਾਲ ਅਸੀਂ ਪਰਸਨਲ ਤੌਰ ਤੇ ਸਾਡੀ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਟੀਮ ਹੈ, ਇੰਡੀਆ ਤੋਂ ਵਰਕ ਕਰਦੀ ਹੈ, ਤੇ ਉਹਦੇ ਵਿੱਚ ਪ੍ਰਧਾਨ ਸਾਹਿਬ ਮਿਹਨਤ ਕਰਦੇ ਨੇ। ਆਨਲਾਈਨ ਅਖਬਾਰ ਬਹੁਤ ਪੜ੍ਹਿਆ ਜਾਂਦਾ ਪੂਰੀ ਦੁਨੀਆ ਦੇ ਵਿੱਚ, ਬਹੁਤ ਸਾਰੇ ਕੰਟਰੀਜ਼ ਹੈ। ਕਈ ਵਾਰ ਕਹਿੰਦੇ ਵੀ ਉੱਦਾਂ ਹੀ ਕਹਿ ਦਿੰਦੇ, ਤੁਸੀਂ ਚੈੱਕ ਕਰਕੇ ਦੇਖ ਲਿਓ। Ontario Punjabi News ਇਹ ਅਖਬਾਰ ਹੈ ਔਰ YouTube channel ਹੈ, ਬੜੀ ਮਿਹਨਤ ਕਰਦੇ ਪ੍ਰਧਾਨ ਸਾਹਿਬ ਖਬਰਾਂ ਦੇ ਲਈ। Ontario Punjabi News ਉਹਨੂੰ ਸਬਸਕ੍ਰਾਈਬ ਵੀ ਕਰੋ, ਤੇ ਸਾਡਾ ਫੇਸਬੁੱਕ ਪੇਜ ਆ ਅਸੀਸ ਰੇਡੀਓ ਦਾ, ਤੇ ਉੱਥੇ ਵੀ ਬਿਲਕੁਲ ਲਾਈਵ ਹੁੰਨੇ ਆ। ਤਾਂ ਜ਼ਰੂਰ ਤੁਹਾਡੇ ਸਹਿਯੋਗ ਦੀ ਵੀ ਬਹੁਤ ਸਾਰੀ ਕਈ ਵਾਰ ਜ਼ਰੂਰਤ ਹੁੰਦੀ ਹੈ। ਕਹੀਦਾ ਵੀ ਭਾਈ ਐਡਵਰਟਾਈਜ਼ਮੈਂਟ ਦੇ ਨਾਲ ਹੀ ਪ੍ਰੋਗਰਾਮ ਚੱਲਦੇ ਨੇ, ਖਰਚੇ ਬੜੇ ਹੁੰਦੇ ਨੇ, ਤੇ ਮੈਂ ਹੋਕਾ ਵੀ ਦਿੰਦਾ ਉਹਨਾਂ ਸਾਨੂੰ ਬਹੁਤ ਸਾਰੀ ਐਡਵਰਟਾਈਜ਼ਮੈਂਟ ਦੀ ਜ਼ਰੂਰਤ ਆ, ਤਾਂ ਜ਼ਰੂਰ ਸਾਡੇ ਨਾਲ ਸਾਡੀ ਟੀਮ ਦੇ ਨਾਲ ਜੁੜਿਆ ਕਰੋ ਤੁਸੀਂ। ਭੈਣ ਸਾਹਿਬ, ਅਗਲੀ ਖਬਰ ਡੱਗ ਫੋਰਡ ਉਹਨਾਂ ਦੇ ਨਾਲ ਜੁੜੀ ਹੋਈ ਹੈ। ਕਿਸੇ ਨਾ ਕਿਸੇ ਜਿਹੜੀ ਹੈ ਜੀ ਗੱਲ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਬਾਰਬੀਕਿਊ ਕਰਦੇ ਹੋਏ ਸ਼ਰਾਬ ਨੂੰ ਪ੍ਰਮੋਟ ਕਰ ਰਹੇ ਨੇ, ਬੜੇ ਬੜੇ ਲਾਇਸੈਂਸ ਦੇ ਰਹੇ ਨੇ। ਇੱਥੇ ਹੁਣ ਸਮਾਂ ਇਹ ਬਣਿਆ ਪਿਆ ਵੀ ਅਲਾਮਤਾਂ ਤੋਂ ਬਚਾਉਣਾ ਆਪਣੇ ਬੱਚਿਆਂ ਨੂੰ, ਤੇ ਉਦੋਂ ਇਹਨਾਂ ਦਾ ਹੋਇਆ ਚਾਰ ਸੌ ਤੇਰਾਂ ਨੂੰ ਲੈ ਕੇ, ਇਹਨਾਂ ਦੀ ਆਪਣੇ ਘਰੇ ਫੰਕਸ਼ਨ ਨੂੰ ਲੈ ਕੇ, ਬਿਲਡਰਸ ਨੂੰ ਲੈ ਕੇ, ਤੇ ਹੁਣ ਕਹਿੰਦੇ ਡੱਗ ਫੋਰਡ ਸਾਹਿਬ ਨੂੰ ਮਜ਼ਾਕ ਕਰਨਾ ਮਹਿੰਗਾ ਪਿਆ।
ਦੇਖੋ ਪਿੰਦਰ ਜੀ, ਕਈ ਵਾਰ ਇਹ ਹੁੰਦੇ ਆ ਕਿ ਸ਼ਬਦ ਜਿਹੜੇ ਨੇ ਉਹ ਕਹਿ ਦਿੱਤੇ ਜਾਂਦੇ ਨੇ। ਹੋ ਸਕਦਾ ਵੀ ਜਦੋਂ ਇਹ ਸ਼ਬਦ ਕਹੇ ਗਏ ਹੋਣ ਤੋਂ ਉਹਦਾ ਮਤਲਬ ਉਹੋ ਜਿਹਾ ਨਾ ਹੋਵੇ, ਪਰ ਕਈ ਵਾਰ ਜਦੋਂ ਫਿਰ ਉਹ ਸ਼ਬਦਾਂ ਨੂੰ ਬਾਅਦ ਦੇ ਵਿੱਚ ਪੜਤਾਲਿਆ ਜਾਂਦਾ, ਸੋ ਸ਼ਬਦਾਂ ਨੂੰ ਦੇਖਿਆ ਜਾਂਦਾ ਵੀ ਸ਼ਬਦ ਕਿਸ ਢੰਗ ਦੇ ਨਾਲ, ਕਿਸ ਲਹਿਜੇ ਦੇ ਨਾਲ ਕਹੇ ਗਏ ਨੇ, ਸੋ ਉਹਨਾਂ ਤੋਂ ਬਾਅਦ ਫਿਰ ਉਹ ਗੱਲਾਂ ਨੂੰ ਲੈ ਕੇ ਜਿਹੜਾ ਵਿਵਾਦ ਵੀ ਖੜਾ ਹੋ ਜਾਂਦਾ। ਹੁਣ ਹੋਇਆ ਕੀ ਸੀਗਾ ਕਿ ਜਿਹੜਾ ਨਾਰਥ ਆਫ ਟੋਰਾਂਟੋ ਵਿਖੇ ਇੱਕ ਨਵਾਂ ਵੈਟਰਨਰੀ ਜਿਹੜਾ ਹਸਪੀਟਲ ਇਹ ਜਿਹੜਾ ਉੱਥੇ ਉਹਦਾ ਉਦਘਾਟਨ ਹੋਣਾ ਸੀਗਾ। ਸੋ ਇਹ ਜਿਹੜਾ ਐਨੀਮਲ ਹਸਪੀਟਲ ਹੈ, ਸੋ ਇਹਦੇ ਉਦਘਾਟਨ ਮੌਕੇ, ਕਿਉਂਕਿ ਇਹ ਜਿਸ ਜਗ੍ਹਾ ਤੇ ਬਣਾਇਆ ਗਿਆ ਇਹ ਫੈਸਿਲਿਟੀ ਕਾਫੀ ਇਹ ਵੱਡੀ ਸੀ, ਤਕਰੀਬਨ ਸੱਠ ਹਜ਼ਾਰ ਸਕੁਅਰ ਫੁੱਟ ਦੀ ਜਗ੍ਹਾ ਸੀ, ਕਾਫੀ ਵੱਡੀ ਜਗ੍ਹਾ ਹੁੰਦੀ ਹੈ। ਸੋ ਡੱਗ ਫੋਰਡ ਸਾਹਿਬ ਨੇ ਉੱਥੇ ਇਹ ਗੱਲ ਕਹਿ ਦਿੱਤੀ, ਕਹਿੰਦੇ ਆ ਕਿ ਇੱਥੇ ਅਸੀਂ ਜਿਹੜੇ ਸਾਡੇ ਓਵਰਫਲੋ ਪੇਸ਼ੈਂਟਸ ਨੇ, ਕਿਉਂਕਿ ਪੇਸ਼ੈਂਟਸ ਬਹੁਤ ਜ਼ਿਆਦਾ ਹੁੰਦੇ ਨੇ, ਹਸਪਤਾਲ 'ਚ ਇੰਨੀ ਜਗ੍ਹਾ ਨਹੀਂ ਹੁੰਦੀ, ਕਹਿੰਦੇ ਵੀ ਉਹਨਾਂ ਨੂੰ ਐਮ ਆਰ ਆਈ ਵਾਸਤੇ, ਸੀ ਏ ਟੀ ਸਕੈਨ ਵਾਸਤੇ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਵਾਸਤੇ ਕਹਿੰਦੇ ਵੀ ਅਸੀਂ ਇੱਥੇ ਭੇਜ ਦਿਆ ਕਰਨਾ। ਸੋ ਭਾਵ ਇਹ ਸੀ ਵੀ ਜਿਹੜਾ ਜਾਨਵਰਾਂ ਦਾ ਹਸਪੀਟਲ ਆ ਉੱਥੇ ਸਕੈਨ ਕਰਨ ਵਾਲੇ ਜਾਂ ਜਿਹੜੇ ਐਮ ਆਰ ਆਈ ਜਾਂ ਹੋਰ ਜਿਹੜੇ ਓਵਰਫਲੋ ਪੇਸ਼ੈਂਟਸ ਨੇ, ਇਹ ਡੱਗ ਫੋਰਡ ਸਾਹਿਬ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਇੱਥੇ ਅਸੀਂ ਭੇਜਿਆ ਕਰਨਾ ਆ, ਕਿਉਂਕਿ ਜਗ੍ਹਾ ਬਹੁਤ ਵੱਡੀ ਆ। ਕਹਿਣ ਦਾ ਭਾਵ ਉਹਨਾਂ ਦਾ ਇਹ ਸੀਗਾ। ਹੁਣ ਇਸ ਚੀਜ਼ ਨੂੰ ਲੈ ਕੇ ਜੋ ਇਹ ਵਿਰੋਧੀ ਧਿਰਾਂ ਵੀ ਨੇ, ਉਹਨਾਂ ਨੇ ਇਹ ਡੱਗ ਫੋਰਡ ਸਾਹਿਬ ਤੇ ਬੜੇ ਸਵਾਲ ਕੀਤੇ ਨੇ। ਕਹਿੰਦੇ ਵੀ ਦੇਖੋ ਵੀ ਇਹਨਾਂ ਨੂੰ ਇਹ ਚਾਹੀਦਾ ਤਾਂ ਇਹ ਆ ਕਿ ਜਿਹੜੇ ਇਹੋ ਜਿਹੇ ਪੇਸ਼ੈਂਟਸ ਨੇ ਇਹਨਾਂ ਵਾਸਤੇ ਇਹ ਡਾਕਟਰਾਂ ਦਾ ਪ੍ਰਬੰਧ ਕੀਤਾ ਜਾਵੇ, ਨਵੇਂ ਹਸਪੀਟਲ ਬਣਾਏ ਜਾਣ, ਨਵੀਆਂ ਫੈਸਿਲਿਟੀਆਂ ਬਣਾਈਆਂ ਜਾਣ। ਤਾਂ ਕਹਿੰਦੇ ਉਹਦੀ ਜਗ੍ਹਾ ਇਹ ਕਹਿ ਦਿੰਦੇ ਆ ਵੀ ਤੁਹਾਡਾ ਹਸਪੀਟਲ ਜਿਹੜਾ ਜਾਨਵਰਾਂ ਦਾ ਜਗ੍ਹਾ ਬਹੁਤ ਜ਼ਿਆਦਾ ਹੈ ਤਾਂ ਅਸੀਂ ਇੱਥੇ ਭੇਜ ਦਿਆ ਕਰਨੇ ਆ। ਕਹਿੰਦੇ ਮਜ਼ਾਕ ਹੈ, ਇਹ ਅੰਟਾਰੀਓ ਦੇ ਲੋਕਾਂ ਦੇ ਨਾਲ ਮਜ਼ਾਕ ਹੈ। ਸੋ ਇਹਦੇ ਵਿੱਚ ਐਨਡੀਪੀ ਲੀਡਰ ਮੈਰੀ ਸਟਾਈਲਸ ਨੇ ਵੀ ਇਹਨਾਂ ਨੂੰ ਘੇਰਿਆ ਤੇ ਜਿਹੜੇ ਅੰਟਾਰੀਓ ਲਿਬਰਲ ਦੇ ਜਿਹੜੇ ਐਮਪੀਪੀ ਜਿਹੜੇ ਪਾਰਟੀ ਦੇ ਜਿਹੜੇ ਹੈਲਥ ਕ੍ਰਿਟਿਕ ਨੇ ਐਡਿਲ ਸ਼ਮਜੀ, ਸੋ ਉਹਨਾਂ ਨੇ ਵੀ ਘੇਰਿਆ। ਕਹਿੰਦੇ ਕਿ ਭਾਈ ਸਾਹਿਬ ਇਹੋ ਜਿਹੇ ਬੇਤੁਕੇ ਮਜ਼ਾਕ ਕਰਨ ਨਾਲੋਂ ਇਹ ਜਿਹੜੀ ਸਮੱਸਿਆ ਆ ਇਹਨੂੰ ਗੰਭੀਰਤਾ ਨਾਲ ਲਵੋ। ਜਿਵੇਂ ਤੁਸੀਂ ਕਹਿੰਦੇ ਸ਼ਰਾਬੀਆਂ ਦਾ ਫਿਕਰ ਕੀਤਾ ਸੀਗਾ, ਆਮ ਲੋਕਾਂ ਦਾ ਵੀ ਫਿਕਰ ਕਰੋ। ਇਹਨਾਂ ਵਾਸਤੇ ਨਵੇਂ ਹਸਪੀਟਲ, ਨਵੇਂ ਜਿਹੜੇ ਆ ਹੈਲਥ ਫੈਸਿਲਿਟੀਆਂ ਬਣਾਓ ਤੇ ਇਹੋ ਜਿਹੇ ਭੱਦੇ ਮਜ਼ਾਕ ਨਾ ਕਰੋ ਵੀ ਤੁਹਾਡੇ ਕੋਲ ਜਗ੍ਹਾ ਵਾਧੂ ਤਾਂ ਅਸੀਂ ਜਾਨਵਰਾਂ ਦੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਭੇਜਣਾ ਆ।
ਜੀ ਜੀ।
ਸੋ ਇਹ ਟਿੱਪਣੀਆਂ ਜਿਹੜੀਆਂ ਨੇ ਡੱਗ ਫੋਰਡ ਸਾਹਿਬ ਦੀਆਂ, ਦੇਖੋ ਉਹਨਾਂ ਦਾ ਚਾਹੇ ਮਨ ਵਿੱਚ ਕੁਝ ਵੀ ਹੋਵੇ, ਪਰ ਜੋ ਸ਼ਬਦ ਮੂੰਹ ਚੋਂ ਨਿਕਲ ਗਏ, ਸੋ ਉਹਦੇ ਕਰਕੇ ਜਿਹੜਾ ਵਿਰੋਧੀਆਂ ਨੂੰ ਇੱਕ ਮੁੱਦਾ ਵੀ ਮਿਲਿਆ ਤੇ ਇਹਨਾਂ ਦੀ ਕਾਫੀ ਆਲੋਚਨਾ ਵੀ ਜਿਹੜੀ ਆ ਹੋ ਰਹੀ
ਜੀ। ਤੁਸੀਂ ਇਹ ਦੇਖ ਲਓ ਪ੍ਰਿਆਣ ਸਾਹਿਬ, ਰਾਜਨੀਤਿਕ ਲੋਕਾਂ ਦੇ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ ਇੱਕ ਮਜ਼ਾਕ ਹੀ ਬਣ ਗਿਆ। ਨਾਲੇ ਸਾਰਾ ਕੁਝ ਪਤਾ ਹੈ ਵੀ ਬੈਕਲੌਗ ਹੈ ਬਹੁਤ ਸਾਰੀਆਂ ਸਰਜਰੀਜ਼ ਨੂੰ ਲੈ ਕੇ, ਹਾਂਜੀ, ਜਿੱਥੇ ਪਾਪੂਲੇਸ਼ਨ ਵੱਧਦੀ ਜਾ ਰਹੀ ਹੈ ਔਰ ਇੱਥੇ ਇਹਨਾਂ ਦੇ ਐਮਪੀਪੀ ਸਾਹਿਬਾਨਾਂ ਨੂੰ ਕਿਤੇ ਦਿਖਦਾ ਨਹੀਂ ਹੈਗਾ ਵੀ ਹਸਪੀਟਲ ਦੀ ਇੱਥੇ ਲੋੜ ਹੈਗੀ ਹੈ। ਤੇ ਮਜ਼ਾਕ ਕਿਤੇ ਨਾ ਕਿਤੇ ਐਜੂਕੇਸ਼ਨ, ਲੈਕ ਆਫ ਐਜੂਕੇਸ਼ਨ ਨਾ ਕਿਤੇ ਨਾ ਕਿਤੇ ਉਹਦੀ ਕਮੀ ਰੜਕਦੀ ਰਹਿੰਦੀ ਹੈ ਜੀ। ਚਲੋ, ਇਹਨਾਂ ਨੇ ਆਪਦਾ ਕਰਦਾ ਰਹਿਣਾ, ਸਵਾਦ ਤਾਂ ਉਦੋਂ ਆਉਂਦਾ ਜਦੋਂ ਲੋਕ ਫਿਰ ਇਹਨਾਂ ਨਾਲ ਮਜ਼ਾਕ ਕਰ ਦੇਣ ਵੀ ਭਾਈ ਚਲੋ ਫਿਰ ਹੁਣ ਤੁਸੀਂ ਅਗਲੀ ਵਾਰ ਕਿਸੇ ਹੋਰ ਨੂੰ ਦੇਖਾਂਗੇ। ਤੇ ਵੱਧਦੇ ਆਪਾਂ ਅਗਲੀ ਖਬਰ ਦੇ ਬਾਅਦ। ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੈ ਹਾਰਡਵੁੱਡ ਜਾਇੰਟ, ਚਾਰ ਇੱਕ ਛੇ ਸੱਤ ਸੱਤ ਅੱਠ ਦੋ ਦੋ ਜ਼ੀਰੋ। ਪਧਿਆਣਾ ਸਾਹਿਬ ਦਾ ਨੰਬਰ ਮੈਂ ਜ਼ਰੂਰ ਸਾਂਝਾ ਕਰ ਦੇਵਾਂ। ਪਧਿਆਣਾ ਸਾਹਿਬ ਪ੍ਰੋਫੈਸ਼ਨਲੀ ਟਰੱਕ ਲੋਨ ਦੀਆਂ ਸੇਵਾਵਾਂ ਦਿੰਦੇ ਨੇ। ਵੀਰ ਭੈਣ ਭਰਾ ਜ਼ਰੂਰ ਪਧਿਆਣਾ ਸਾਹਿਬ ਦੇ ਨੂੰ ਪਧਿਆਣਾ ਸਾਹਿਬ ਨੂੰ ਜ਼ਰੂਰ ਕਾਲ ਕਰ ਲਿਆ ਕਰੋ ਤੇ ਵਧੀਆ ਤਰੀਕੇ ਨਾਲ ਫਾਈਲ ਤਿਆਰ ਕਰਕੇ ਤੁਹਾਨੂੰ ਤੁਹਾਡੇ ਟਰੱਕ ਦੀਆਂ ਚਾਬੀਆਂ ਆਪ ਤੁਹਾਨੂੰ ਖੁਦ ਓਨਰ ਬਣਾਉਂਦੇ ਨੇ। ਤੇ ਜ਼ਰੂਰ ਟਰੱਕ ਲੋਨ ਦੇ ਲਈ ਚਾਰ ਇੱਕ ਛੇ, ਪਧਿਆਣਾ ਸਾਹਿਬ, ਅੱਠ ਨੌਂ ਛੇ।
ਚਾਰ ਸੌ ਸੋਲਾਂ ਅੱਠ ਸੌ ਅੜਤਾਲੀ ਛਿਆਨਵੇਂ ਅਠਾਨਵੇਂ।
ਲਓ ਜੀ, ਕਈ ਵਾਰ ਮੈਂ ਵੀ ਭੁੱਲ ਜਾਂਦਾ। ਚਾਰ ਸੌ, ਮੈਨੂੰ ਐ ਸੀਗਾ, ਮੈਂ ਕਿਹਾ ਪਦਿਆਣਾ ਸਾਹਿਬ ਆਪ ਦਾ ਕਦੇ ਜ਼ਿਕਰ ਨਹੀਂ ਕਰਦੇ ਹੈਗੇ ਵੀ ਆਪ ਦੀ ਵੀ ਭਾਈ ਕਦੇ ਪ੍ਰਮੋਸ਼ਨ ਕਰ ਲਿਆ ਕਰੋ, ਔਰ ਆਮ ਸਰੋਤਿਆਂ ਦੇ ਲਈ ਇੰਨੀ ਮਿਹਨਤ ਕਰਦੇ ਨੇ। ਹਾਂਜੀ, ਚਾਰ ਸੌ ਸੋਲਾਂ ਅੱਠ ਸੌ ਅੜਤਾਲੀ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਦਿਆਣਾ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਲਓ ਜੀ ਪਦਿਆਣਾ ਸਾਹਿਬ, ਲਾਸਟ ਖਬਰ ਆਪਾਂ ਸਾਂਝੀ ਕਰਾਂਗੇ। ਜਰਮਨ ਤੋਂ ਕੀ ਖਬਰ ਸਾਹਮਣੇ ਆ ਰਹੀ ਹੈ ਜੀ?
ਦੇਖੋ ਪਿੰਦਰ ਜੀ, ਜਿਵੇਂ ਅਸੀਂ ਯੂਕਰੇਨ ਰਸ਼ੀਆ ਜੰਗ 'ਚ ਦੇਖਿਆ ਕਿ ਯੂਕਰੇਨ ਕਦੀ ਜ਼ਿਆਦਾ ਐਡਵਾਂਸ ਹੋ ਜਾਂਦਾ, ਕਦੀ ਰਸ਼ੀਆ ਐਡਵਾਂਸ ਹੁੰਦਾ। ਪਿਛਲੇ ਦਿਨੀ ਇਹ ਕੁਛ ਖੇਤਰ ਜਿਹੜੇ ਰਸ਼ੀਆ ਯੂਕਰੇਨ ਬਾਰਡਰ ਨਾਲ ਲੱਗਦੇ ਸੀ, ਸੋ ਉਹਨਾਂ ਦੇ ਉੱਪਰ ਇਹ ਰਸ਼ੀਆ ਵੱਲੋਂ ਵੀ ਜਿਹੜਾ ਇਹ ਇਹਤਿਆਤ ਦੇ ਤੌਰ ਤੇ ਕੁਛ ਇਲਾਕਿਆਂ ਨੂੰ ਜਿਹੜਾ ਖਾਲੀ ਕਰਾਇਆ ਗਿਆ, ਕਿਉਂਕਿ ਉੱਥੇ ਯੂਕਰੇਨ ਜਿਹੜਾ ਐਡਵਾਂਸ ਹੋ ਰਿਹਾ ਸੀਗਾ। ਸੋ ਇਹਨਾਂ ਖਬਰਾਂ ਦੇ ਵਿੱਚ ਇੱਕ ਖਬਰ ਤਾਂ ਜਰਮਨ ਤੋਂ ਇਹ ਆ ਰਹੀ ਹੈ ਕਿ ਜੋ ਉਹਨਾਂ ਦੀ ਇਹ ਪਾਈਪਲਾਈਨ ਸੀ, ਜਿਹਦੇ ਨਾਲ ਰਸ਼ੀਆ ਤੋਂ ਇਹ ਜਰਮਨ ਨੂੰ ਜਿਹੜੇ ਸੀ ਗੈਸ ਜਿਹੜੀ ਆ ਸਪਲਾਈ ਹੁੰਦੀ ਸੀ, ਨੈਚੁਰਲ ਗੈਸ ਦੀ, ਸੋ ਉਹਨੂੰ ਸਤੰਬਰ ਵੀਹ ਸੌ ਬਾਈ ਦੇ ਵਿੱਚ ਜਿਹੜਾ ਇੱਕ ਐਕਸਪਲੋਜਨ ਦੇ ਨਾਲ ਉਹਨੂੰ ਜਿਹੜਾ ਇਹ ਧਮਾਕੇ ਦੇ ਨਾਲ ਜਿਹੜਾ ਉਹਨੂੰ ਨੁਕਸਾਨ ਬਾਧਿਤ ਕਰਨ ਦੀ ਕੋਸ਼ਿਸ਼ ਹੋਈ ਸੀ। ਸੋ ਇਹਦੇ ਵਿੱਚ ਜਿਹੜਾ ਆ ਜਰਮਨੀ ਨੇ ਇੱਕ ਯੂਰੋਪੀਅਨ ਨੂੰ ਜਿਹੜਾ ਵਾਸਤੇ ਇੱਕ ਅਰੈਸਟ ਵਾਰੰਟ ਜਿਹੜਾ ਇਸ਼ੂ ਕੀਤਾ ਆ। ਸੋ ਇਹਦੇ ਵਿੱਚ ਯੂਕਰੇਨ ਜਿਹੜਾ ਨਾਲ ਸੰਬੰਧਿਤ ਡਾਈਵਿੰਗ ਇੰਸਟ੍ਰਕਟਰ ਜਿਹੜਾ ਆ, ਉਹਦੀ ਭਾਲ ਜਿਹੜੀ ਕੀਤੀ ਜਾ ਰਹੀ ਹੈ, ਜਿਹਦਾ ਪਿਛੋਕੜ ਯੂਕਰੇਨ ਦੇ ਨਾਲ ਜੁੜਿਆ ਹੋਇਆ। ਤੇ ਇਹਦੇ ਨਾਲ ਹੀ ਜਰਮਨ ਦੇ ਕਲੋਨ ਸਥਿਤ, ਕਲੋਨ ਇੱਕ ਜਰਮਨ ਦਾ ਅਹਿਮੀਅਤ ਵਾਲਾ ਸ਼ਹਿਰ ਹੈ, ਸੋ ਉੱਥੇ ਜਰਮਨ ਦਾ ਇੱਕ ਮਿਲਟਰੀ ਬੇਸ ਹੈ, ਜਿੱਥੇ ਉਹਨਾਂ ਦੇ ਪਚਵੰਜਾ ਸੌ ਦੇ ਕਰੀਬ ਜਿਹੜੇ ਫੌਜੀ ਅਮਲਾ ਆ ਉੱਥੇ ਕੰਮ ਕਰਦਾ ਆ। ਸੋ ਉਹਦੀ ਜਿਹੜੀ ਪਾਣੀ ਦੀ ਸਪਲਾਈ ਹੈ, ਸੋ ਉਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਬਾਧਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇੱਕ ਸ਼ਖਸ ਜਿਹੜਾ ਆ ਉਹ ਕਿਸੇ ਢੰਗ ਨਾਲ ਕੰਧ ਦੇ ਵਿੱਚ ਮੋਰਾ ਕਰਕੇ ਅੰਦਰ ਵੜ ਗਿਆ, ਤਾਂ ਉਹਨੇ ਆ ਕੇ ਪਾਈਪਲਾਈਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਪਾਣੀ ਦੀ ਸਪਲਾਈ ਕਰਦੀ ਸੀਗੀ। ਸੋ ਕਿੰਨਾ ਕੁ ਨੁਕਸਾਨ ਹੋਇਆ, ਜਿਹਦੇ ਬਹੁਤੇ ਵੇਰਵੇ ਨਹੀਂ ਆ ਰਹੇ ਆ। ਉਸ ਸ਼ਖਸ ਦੀ ਵੀ ਭਾਲ ਕੀਤੀ ਜਾ ਰਹੀ ਆ, ਉਹਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ। ਤੇ ਜਰਮਨ ਤੇ ਨੈਟੋ ਅਲਾਈਅੰਸ ਨੇ ਕਿਹਾ ਵੀ ਅਸੀਂ ਇਸ ਮੁੱਦੇ ਨੂੰ ਕਾਫੀ ਗੰਭੀਰਤਾ ਨਾਲ ਲੈ ਰਹੇ ਹਾਂ ਵੀ ਸਾਡੇ ਮਿਲਟਰੀ ਬੇਸ ਨੂੰ ਜਿਹੜਾ ਆ ਉਹ ਸਾਡੇ ਜਿਹੜੇ ਫੌਜੀ ਨੇ, ਸੋ ਉਹਨਾਂ ਨੂੰ ਕਹਿੰਦੇ ਆ ਵੱਡੇ ਪੱਧਰ ਤੇ ਪ੍ਰਭਾਵਿਤ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ। ਕੋਸ਼ਿਸ਼ਾਂ ਕਿਹਨੇ ਕੀਤੀਆਂ ਨੇ, ਇਹਦੇ ਬਾਰੇ ਹਾਲੇ ਕਹਿਣਾ ਕਾਫੀ ਮੁਸ਼ਕਲ ਹੈ। ਤੇ ਇਹਦੇ ਨਾਲ ਅੰਤ ਦੇ ਵਿੱਚ ਜਾਪਾਨ ਦੇ ਪ੍ਰਧਾਨ ਮੰਤਰੀ ਜਿਹੜੇ ਫਿਊਮੀਓ ਕਿਸ਼ੀਦਾ ਦੀ ਗੱਲਬਾਤ ਕਰੀਏ, ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਪੀਐਮ ਦੇ ਅਹੁਦੇ ਤੋਂ ਜਿਹੜਾ ਲਾਂਭੇ ਹੋਣ ਦੀ ਗੱਲਬਾਤ ਕੀਤੀ ਸੀ ਤੇ ਨਵੇਂ ਪ੍ਰਧਾਨ ਮੰਤਰੀ ਵਾਸਤੇ ਰਾਹ ਪੱਧਰਾ ਕਰਨ ਦੀ ਗੱਲ ਕੀਤੀ ਸੀ ਕਿ ਜਾਪਾਨ ਦੇ ਵਿੱਚ ਇਸ ਸਮੇਂ ਲਿਬਰਲ ਡੈਮੋਕ੍ਰੈਟਿਕ ਪਾਰਟੀ ਦਾ ਰਾਜ ਚੱਲ ਰਿਹਾ। ਵੀਹ ਸੌ ਇੱਕੀ ਤੋਂ ਜਾਪਾਨ ਦੇ ਹੀ ਪ੍ਰਾਈਮ ਮਿਨਿਸਟਰ ਚੱਲੇ ਆ ਰਹੇ ਨੇ। ਇਹਨਾਂ ਨੇ ਕਿਹਾ ਮੈਂ ਆਪਣੇ ਅਹੁਦੇ ਤੋਂ ਪਾਸੇ ਹੋ ਰਿਹਾ ਤੇ ਜਿਹੜੀ ਨਵੀਂ ਜਿਹੜੀ ਅਹੁਦੇ ਦੀ ਚੋਣ ਹੋਣਗੀ, ਕਹਿੰਦੇ ਵੀ ਮੈਂ ਉਹਦੇ ਵਿੱਚ ਭਾਗ ਨਹੀਂ ਲਵਾਂਗਾ।
ਜੀ।
ਸੋ ਇਹਨਾਂ ਨੇ ਕਿਹਾ ਵੀ ਜਿਹੜਾ ਵੀ ਨਵਾਂ ਪ੍ਰਾਈਮ ਮਿਨਿਸਟਰ ਬਣੂਗਾ ਉਹਦਾ ਮੈਂ ਸਹਿਯੋਗ ਕਰਾਂਗਾ। ਸੋ ਜਾਪਾਨ ਦੇ ਵਿੱਚ ਕੁਝ ਸਮੇਂ ਬਾਅਦ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਨਵੇਂ ਪ੍ਰਾਈਮ ਮਿਨਿਸਟਰ ਦੀ ਚੋਣ ਹੋਊਗੀ, ਕਿਉਂਕਿ ਜਾਪਾਨ ਦਾ ਮੈਂ ਜ਼ਿਕਰ ਤਾਂ ਕੀਤਾ ਕਿਉਂਕਿ ਨੈਟੋ ਅਲਾਈਅੰਸ ਦੇ ਵਿੱਚ ਵੀ ਤੇ ਜੀ ਜਿਹੜੇ ਆ ਅੱਠ ਕੰਟਰੀ ਨੇ ਉਹਨਾਂ ਦੇ ਵਿੱਚ ਵੀ ਇਹਦੀ ਕਾਫੀ ਅਹਿਮੀਅਤ ਆ, ਤੇ ਜਾਪਾਨ ਦੀ ਜਿਹੜੀ ਰਾਜਨੀਤੀ ਆ ਉਹ ਬਾਕੀ ਜਿਹੜੇ ਵੈਸਟਰਨ ਅਲਾਈਅੰਸ ਨੂੰ ਵੀ ਕਾਫੀ ਪ੍ਰਭਾਵਿਤ ਕਰਦੀ ਹੈ। ਜੀ
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਹੁੰਦੀ ਹੈ ਕੱਲ੍ਹ ਨੂੰ ਗੱਲ।